ਪਹੁੰਚ ਗਏ ਜੀ ਅਸੀਂ, ਚੱਲੀਆਂ ਦਸ਼ਮੇਸ਼ ਸਵੀਟ ਹਾਊਸ, ਠੀਕ ਆ, ਗੁਰਦੁਆਰਾ ਸਾਹਿਬ। ਤੇ ਐਂਟਰੀ ਕਰਨੀ ਉਹ ਕਿਹਾ ਤੀ ਦੀਦੀ ਪਹਿਲਾਂ ਖੜ ਕੇ ਜਾ ਕੇ ਵੀ ਮੈਂ ਕੁਝ ਖਾ ਲਵਾਂ। ਹੈਂ? ਆਹੋ ਆਹੋ, ਕੋਈ ਗੱਲ ਨੀ। ਉਹ ਭਾਈ ਛੇਤੀ ਛੇਤੀ ਬਣਾ ਦੋ, ਛੇਤੀ ਛੇਤੀ ਬਣਾ ਦੋ। ਆਹੋ ਆਹੋ। ਬਾਪੂ ਜੀ ਸਤਿ ਸ਼੍ਰੀ ਅਕਾਲ, ਕਿਆ ਹਾਲ ਚਾਲ,
ਸਤਿ ਸ਼੍ਰੀ ਅਕਾਲ ਭਾਈ।
ਹਾਂਜੀ ਅੰਕਲ ਜੀ।
ਅੱਠ ਸਮੋਸੇ ਕਰ ਦੋ।
ਕਿਵੇਂ ਹੋ?
ਠੀਕ ਆ, ਤੁਸੀਂ ਸੁਣਾਓ?
ਬੜੇ ਹੌਲੀ ਹੌਲੀ ਲੋ ਸਾਊਂਡ ਜੀ। ਗੋਡੇ ਕਿਵੇਂ ਤੁਹਾਡੇ?
ਗੋਡੇ ਠੀਕ ਆ ਪੁੱਤ ਹੁਣ?
ਠੀਕ ਆ। ਬੜੇ ਹੌਲੀ ਬੋਲਦੇ, ਕਿਆ ਗੱਲ?
ਜਾ ਕਰੀ ਹੁੰਦਾ, ਤੈਨੂੰ ਪਤਾ ਹੀ ਜਦ ਫਿਰ ਤਕਲੀਫ ਹੁੰਦੀ ਆ।
ਤਕਲੀਫ ਹੁੰਦੀ ਆ, ਠੀਕ ਆ, ਕੋਈ ਗੱਲ ਨਹੀਂ।
ਹੈਂ?
ਲੱਕੀ ਵੀਰਾ
ਮੈਚ ਖੇਲਣ
ਹੂੰ
ਮੈਚ ਖੇਲਣ ਗਿਆ ਵਾ।
ਮੈਚ ਖੇਲਣ ਗਿਆ ਵਾ।
ਹਾਂ।
ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਲੱਡੂ ਲੈਣੇ ਆ ਅਸੀਂ ਤੇਰਾਂ ਕਿਲੋ ਹੈਗੇ ਆ?
ਬਾਅਦ ਮਾ
ਨਹੀਂ ਦਿਖਾਏ ਤਾਂ ਤੁਸੀਂ ਤੇਰਾਂ ਕਿਲੋ ਹੈਗੇ, ਕਹਿੰਦੇ ਬਾਅਦ ਮਾ। ਤੁਹਾਨੂੰ ਦੱਸਦੇ ਅਸੀਂ ਕੁਆਂਟੀਟੀ ਪਾਓ ਦੀਦੀ, ਫਿਰ ਦੱਸੋ ਇਹਨਾਂ ਨੂੰ ਮਾੜਾ ਜਿਹਾ
ਕਹਿ ਦੋ ਕਿ ਤੁਸੀਂ ਪਰਚੀ ਦੇ ਰਹੇ ਹੋ। ਆ ਪੰਜ ਪੰਜ ਵਾਲੇ
ਕਿਹੜੇ ਪੈਣੇ ਆ। ਵਾਹ ਜੀ ਵਾਹ, ਕਿਹੜੇ ਪੈਣੇ ਦੀਦੀ? ਆਹੀ ਵੰਡ ਹੋਣੇ ਮੋਤੀ ਚੂਰ ਵਾਲੇ ਹਨਾ?
ਮੈਂ ਕਹਿੰਦੀ ਉਹ ਖਾ ਲੈਂਦੇ ਆ, ਦੇਖਦੇ ਕਿਆ ਦੇਖਦੇ।
ਪੁੱਛ ਲੈਂਦੇ ਆ ਵੈਸੇ, ਪੁੱਛਣ ਦੀ ਤਾਂ ਲੋੜ ਨਹੀਂ, ਰਵਿੰਦਰ ਨੇ ਆਪੇ ਗੱਲ ਕਰੀ ਵੀ ਆ ਮੋਤੀ ਚੂਰ ਵਾਲੇ ਪਵਾ ਲੈਂਦੇ ਆ। ਭਾਜੀ ਆਇਓ ਦੀਦੀ, ਚਮ ਚਮ
ਹਫਤਾ ਕੋ ਹੋ ਗਿਆ ਜੀ, ਕਿੰਨੀ ਕਿਹਾ ਤਾ ਜੀ ਤੁਸੀਂ?
ਮਿਲਕ ਕੇਕ ਕਲਾਕੰਦ। ਉਨੀ ਮਿਹਨਤ ਆ ਇਹ। ਮੈਂ ਸਭ ਕੁਝ ਦੀਦੀ ਘਰ ਬਣਾ ਤਾਂ ਲੈਂਦੀ ਆ, ਹੁਣ ਇੱਥੇ ਟਾਈਮ ਨਹੀਂ ਲੱਗਦਾ। ਨਹੀਂ ਨਾ ਮੈਂ ਜੇ ਮੈਨੂੰ ਕੋਈ ਕਹਿ ਦੇਵੇ ਨਾ ਜੈਸਮੀਨ ਬਣਾ ਲੈ ਯਾਰ ਬਣਾ ਲਾ, ਫਿਰ ਮੈਂ ਸਭ ਕੁਝ ਬਣਾ ਲੈਂਦੀ ਆ।
ਫੇਰ ਯਾਰ ਬਣਾ ਯਾਰ ਬਣਾਏ ਲੈ ਫਿਰ ਜ਼ਰੂਰ ਆਪਾਂ ਨੇ ਖਰਚਾ ਕਰਨਾ।
ਨਹੀਂ ਉਹਨੇ ਨਹੀਂ ਬਣਨੇ ਮੇਰੇ ਤੇ, ਉਹ ਵੀ ਟਾਈਮ ਪਰ।
ਨਹੀਂ ਅਸੀਂ ਹੈਗੇ ਆ ਨਾਲ ਹੈਲਪ ਕਰਾਣੇ ਨੂੰ ਤੇਰੇ।
ਚਲੋ ਕੱਲ ਤਾਂ ਵਜਣ ਲੱਗ ਗਏ।
ਮੈਂ ਆਪ ਬਣਾ ਕੇ ਤੁਹਾਨੂੰ ਕਿਸੇ ਦਿਨ ਖਿਲਾਉਂਗੀ, ਪਹਿਲਾਂ ਉਹ ਚੈੱਕ ਕਰਿਓ।
ਆਓ ਜਦ
ਹਾਂ, ਆ ਗਰਮ ਗਰਮ ਗਜਰੇਲਾ, ਗਰਮ ਗਰਮ ਜਾਮਣ।
ਪਰ ਜੇ ਹੁਣ ਤੁਹਾਨੂੰ ਦੇ ਸੀ
ਆਇਓ ਭਾਜੀ ਕਰਿਓ।
ਭਾਜੀ ਫੋਨ ਵਿੱਚ ਬਿਜ਼ੀ ਹੋ ਗਏ।
ਫੋਨ 'ਚ ਬਿਜੀ ਹੋ ਗਏ ਭਾਈ, ਕਿਆ ਕਰੀਏ।
ਕੱਲ ਨੂੰ ਕੱਲ ਨੂੰ ਛੋਟਾ ਹੋ ਫਾਇਦੇ ਮੈਂ ਕਰ ਹੋ ਜਾਣੀ ਪਰਸੋਂ।
ਇੰਨਾ ਕੁਛ ਸਮਾਨ ਪਿਆ ਇੱਥੇ, ਲੋ ਜੀ ਲੋ।
ਆ ਜਾਓ ਆ ਜਾਓ।
ਨਵਾਂ ਹੀ ਭਾਣਾ ਬੀਤ, ਨਵਾਂ ਹੀ ਭਾਣਾ ਬੀਤ ਗਿਆ ਕਹਿੰਦੇ,
ਚਾਰ ਕਿਲੋ ਵਾਲੇ ਦਾ ਕਰ ਦੋ, ਚਾਰ ਚਾਰ ਕਿਲੋ ਵਾਲੇ ਦਾ ਕਰ ਦੋ ਦੋ ਡੱਬੇ। ਅੱਠ ਕਿਲੋ ਮਤਲਬ ਕਿ ਦੋ ਡੱਬੇ ਦੇ ਪਾ ਦਿਓ।
ਅੱਛਾ ਜੀ,
ਤੇ ਦੋ ਤਿੰਨ ਡੱਬੇ ਪਾ ਕਰਨੇ ਆ ਅੱਧਾ ਅੱਧਾ ਕਿਲੋ ਵਾਲੇ, ਇੱਕ ਡੱਬਾ ਕਿਲੋ ਵਾਲਾ, ਦੋ ਡੱਬੇ ਕਿਲੋ ਕਿਲੋ ਵਾਲੇ।
ਨਾਲ ਦੀ ਨਾਲ ਦੱਸ ਦਿੰਨੇ ਆ। ਕਹਿੰਦੇ ਨਵਾਂ ਹੀ ਭਾਣਾ ਬੀਤ ਗਿਆ, ਕਹਿੰਦੇ ਲੱਡੂ। ਉਹ ਭਾਈ ਮੇਰੀ ਗੱਲ ਨਹੀਂ ਪੂਰੀ ਹੋਣ ਦਿੰਦੇ।
ਯਾਰ ਹਾਂ
ਮੈਂ ਕਿਹਾ ਕਹਿੰਦੇ ਨਵਾਂ ਹੀ ਭਾਣਾ ਬੀਤ ਗਿਆ, ਲੱਡੂ ਖਤਮ ਹੋ ਗਏ।
ਇਹ ਤਾਂ ਦਸ ਕਿਲੋ ਹੋਏ ਆ ਜੀ, ਦਸ ਕਿਲੋ।
ਭਾਜੀ ਹੋਰ ਦੱਸ ਦਿੰਨੇ ਆ ਤੁਹਾਨੂੰ ਨਾਲ ਦੀ ਨਾਲ, ਪਾਓ ਤਾਂ ਸਹੀ।
ਹਾਂ ਤੇਰਾਂ ਕਿਲੋ ਚੌ ਤੇਰਾਂ ਕਿਲੋ ਹੋ ਗਏ।
ਪਹਿਲਾਂ ਛੋਟੇ ਡੱਬੇ ਦੱਸ ਦਿਓ ਮੈਨੂੰ ਕਿੱਦਾਂ ਕਿੱਦਾਂ ਪਾਉਣਾ।
ਤਿੰਨ
ਦੇਖੋ ਹੁਣ ਲੱਡੂ ਪੂਰੇ ਆਉਂਦੇ ਆ ਕਿਆ ਇਹ ਰੋਪੜ ਨੂੰ ਭਜਾਉਂਦੇ ਆ ਵੈਸੇ।
ਨਾ ਲੱਡੂ ਦਾ ਜਾਂ ਪੰਜਾਹ ਕਿਲੋ ਲੈ ਜਾਓ, ਆ ਉੱਪਰ ਤੇ ਆਉਣ ਲੱਗੇ ਆ।
ਹਾਂ, ਵੈਰੀ ਗੁੱਡ ਦੀਦੀ, ਫਾਇਦਾ ਨਾ ਫਿਰ ਮੇਰੇ ਪਿੰਡ ਦਾ।
ਤੇਰੇ ਪਿੰਡ ਦਾ ਨਹੀਂ, ਮੇਰੇ ਦੀਦੀ ਦੇ ਵੀ ਪਿੰਡ ਦਾ। ਚੰਡੀਆਂ ਦੇ ਵੀ ਇੱਧਰ ਦੇ ਉਹੀ ਹੈ।
ਹੂੰ
ਤੇਰੇ ਪਿੰਡ ਦਾ ਵੀ ਉੱਧਰ ਦਾ ਵੀ, ਦੋਨਾਂ ਦਾ ਹੀ ਫਾਇਦਾ ਹੈ।
ਹੂੰ ਦੇਖੀ ਚੱਲੋ ਨਾਲ ਦੀ ਨਾਲ। ਅੰਦਰ ਗਰਮੈਸ਼ ਸਾਰੇ ਬਾਹਰ ਨਾਲੋਂ। ਤਿੰਨ ਕਿਲੋ ਕੇ ਤਿੰਨ ਡੱਬੇ ਕੇ ਅੱਧੇ ਅੱਧੇ ਕਿਲੋ ਵਾਲੇ। ਹਾਂ,
ਫਿਰ ਅੱਧਾ ਕਿਲੋ ਕਿੱਧਰ ਐਡਜਸਟ ਕਰੂੰਗੇ, ਡੇਢ ਕਿਲੋ ਹੋ ਗਏ।
ਕਿਸੇ ਕਿਸੇ ਨੂੰ ਆਹ ਡੱਬੇ ਵੀ ਦੇਣੇ ਆ
ਦੋ ਡੱਬੇ ਕਿਲੋ ਕਿਲੋ ਵਾਲਾ ਕਰ ਦੋ ਭਾਜੀ।
ਨਾ। ਜੇ ਤੁਸੀਂ ਦੋ ਦੋ ਤਿੰਨ ਤਿੰਨ ਲੱਡੂ ਵਾਧੂ ਪਾ ਦੂੰਗੇ, ਕਿਆ ਹੋ ਜਾਊਗਾ?
ਦੁਆਰਾ ਬਾਬਾ ਦੁਆਰਾ
ਉਹਨਾਂ ਦੇ ਵੱਧੇ ਆ, ਉਹਨਾਂ ਥੋੜ੍ਹਿਆ ਨਹੀਂ ਹੈ।
ਆਹ ਦੇਖ ਲਓ ਬਾਪੂ ਨੂੰ ਉੱਧਰ, ਬਾਪੂ ਨੂੰ ਦੇਖੋ। ਦੀਦੀ ਤੂੰ ਪਵਾ ਲਾ, ਤੇਰੇ ਨਾਲੋਂ ਕਿਆ।
ਕੋਈ ਤੇਰੇ ਪੁੱਤ ਸਾਰਾ ਕੁਛ
ਆ ਲੱਡੂ ਵੀ
ਲਿਆਇਆ ਲਿਆਇਆ ਛੋਟੂ ਲੱਡੂ ਲਿਆਇਆ।
ਰਾਜੀ ਰਹੋ ਭਾਈ ਦਾ ਵਾਦੇ ਵਾਦੇ ਰਹੋ।
ਸਰਪੰਚੀ ਬਾਪੂ, ਸਰਪੰਚੀ ਲੈਣੀ ਦੀਦੀ। ਬਾਪੂ ਕਹਿੰਦੇ
ਮੈਂ ਮੈਂ ਤਾਂ ਹੱਕ 'ਚ ਨਹੀਂ, ਜਿਹੜਾ ਸਰਪੰਚ ਖੜਦਾ ਮੈਂ ਤਾਂ ਉਹਦੇ ਹੱਕ 'ਚ ਨਹੀਂ।
ਹਾਂ, ਮੈਨੂੰ ਤਾਂ ਕਹਿੰਦੇ ਤੇ ਹਲੇ ਫੂਲ 'ਚ ਜਾ ਕੇ ਤਾਂ ਸਰਪੰਚ ਬਣਨਾ, ਹੁਣ ਤੁਸੀਂ ਹੱਕ 'ਚ ਨਹੀਂ।
ਮੈਂ ਨਹੀਂ ਹੱਕ 'ਚ ਹੈਗਾ ਭਾਈ। ਮੈਂ ਤਾਂ ਆਪਣੇ ਘਰ ਨੂੰ ਕਹਿੰਦਾ ਵੀ ਨਾ ਇਹ ਕੰਮ ਨਹੀਂ ਕਰਨਾ, ਨਾ ਨਾ ਸਾਰੇ ਲੜਦੇ ਆਪਣੇ ਘਰਾਂ, ਕਹੇ ਸਾਡੇ ਘਰਾਂ
ਠੀਕ, ਬੇਕਾਰ ਇਹ ਕੰਮ ਇਹ ਕਲੇਸ਼। ਹਾਂ, ਹੁੰਦੀ ਗੱਲ ਇਹ।
ਹੈ। ਮੈਂ ਤਾਂ ਕਹੂੰ ਬਹੁਤ ਚੱਲਦਾ ਕਿ ਮੈਂ ਤਾਂ ਸਰਪੰਚਾਂ ਦੇਖਦਾ, ਮੇਰਾ ਕੰਮ ਹੈ ਸਰਪੰਚਾਂ ਨਾਲ।
ਹੂੰ ਹੂੰ ਦੀਦੀ, ਬਾਪੂ ਪਤਾ ਕਿਆ ਕਹਿੰਦੇ ਸੀ ਮੈਨੂੰ ਵਿਆਹ ਤੋਂ ਪਹਿਲਾਂ? ਕਹਿੰਦੇ ਵੀ ਮੇਰਾ ਪੁੱਤ ਇੰਨੀ ਤਰੱਕੀ ਕਰੇ, ਫੂਲ 'ਚ ਜਾ ਕੇ ਸਰਪੰਚ ਬਣੇ।
ਅੱਛਾ,
ਮੈਂ ਕਿਹਾ ਕੋਈ ਨੀ ਬਾਪੂ, ਬਣਾਂਗੇ। ਪਾ ਦੋ ਪਾ ਦੋ ਐਨ ਨਾਲ ਦੀ ਨਾਲ ਕੁਆਂਟੀਟੀ ਵੀ ਚੈੱਕ ਕਰ ਲਓ ਦੀਦੀ, ਵੈਸੇ ਤਾਂ ਵਿਸ਼ਵਾਸ ਹੀ ਆ।
ਖਾ ਕੇ ਦੇਖੋ ਕੋਲ ਤਾਂ ਨਹੀਂ, ਇਹ ਤਾਂ ਹੱਥ ਇਹ ਤੇ ਅੰਦਰ ਦੇਖ ਲਓ ਬੰਦੇ।
ਆਹ ਦੇਖਿਆ, ਕੱਢ ਤੇ ਦੋ ਫਾਲਤੂ।
ਕਿਤੇ ਡੱਬੇ ਚ ਕਿਤੇ ਜਗ੍ਹਾ ਖਾਲੀ ਨਹੀਂ ਰਹਿਣੀ ਚਾਹੀਦੀ।
ਨਹੀਂ ਨਹੀਂ, ਐ ਤਾਂ ਇਹਨਾਂ ਨੂੰ ਪਤਾ ਫਾਲਤੂ ਹੀ ਪਾਉਂਗੇ, ਇੰਨਾ ਮੈਨੂੰ ਯਕੀਨ ਆ।
ਚਾਰ ਚਾਰ ਕਿਲੋ ਵਾਲੇ ਨਹੀਂ ਕਰਨੇ, ਦੋ ਚਾਰ ਡੱਬੇ ਦੋ ਕਿਲੋ ਵਾਲੇ,
ਦੋ ਦੋ ਕਿਲੋ ਵਾਲੇ ਚਾਰ ਡੱਬੇ, ਦੋ ਦੋ ਕਿਲੋ ਦੋ ਕਿਲੋ ਵਾਲੇ
ਦੋ ਦੋ ਕਿਲੋ ਵਾਲੇ ਚਾਰ ਡੱਬੇ।
ਅੱਠ ਕਿਲੋ ਦਾ ਹੀ ਹੋ ਜਾਣਾ।
ਬਾਬਾ ਪਾਓ। ਤੇਰਾਂ ਕਿਲੋ ਲੈ ਕੇ ਜਾਣੇ ਟੋਟਲ ਘਰ ਨੂੰ।
ਬਾਕੀ ਕਿਲੋ ਕਿਲੋ ਦਾ ਕਰਦੇ ਹੋ ਜਿਹੜੇ ਥੋੜ ਗਏ ਹੈ ਕਿ ਨਹੀਂ?
ਹੂੰ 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 ਦੋ ਡੱਬੇ ਕਿਲੋ ਕਿਲੋ ਵਾਲੇ ਹੋ ਗਏ ਬਸ।
ਆ ਚਾਰ ਡੱਬੇ ਤੁਸੀਂ
ਆ ਚਾਰ ਡੱਬੇ ਦੋ ਕਿਲੋ ਵਾਲੇ ਲੈਣੇ ਆ, ਦੋ ਡੱਬੇ ਕਿਲੋ ਕਿਲੋ ਵਾਲੇ ਲੈਣੇ ਆ।
ਨਾ
ਆਇਆ ਬਸ ਤਾਜ਼ਾ ਹੀ ਚਾਹੀਦੇ ਜੀ।
ਜ਼ਿਆਦਾ ਤਾਂ ਇਹ ਵੰਡਣ ਵਾਲਿਆਂ ਨੂੰ ਦਿੱਕਤ ਆਉਂਦੀ ਨਾ, ਥੋੜ੍ਹੇ ਜਿਹੇ ਥੋੜ੍ਹੇ ਸੁੱਕੇ ਹੋਵੇ, ਛੇਤੀ ਛੇਤੀ ਚੱਕ ਕੇ ਫੜਾਈ ਜਾਂਦੇ।
ਹੂੰ,
ਵੰਡਣੇ ਵੀ ਨਹੀਂ ਹੈ ਜੀ।
ਵੰਡਣ ਮੈਂ ਜਾਣਾ ਭਾਜੀ ਪਿੰਡ 'ਚ, ਨਾਲੇ ਬਲੌਗ ਬਣੂ, ਨਾਲੇ ਡੱਬੇ ਵੰਡ ਕੇ ਆਊ। ਚਲੋ ਚਲੋ। ਆ ਦੇਖ ਲਓ ਜੀ ਹਾਲ ਮੇਰੀ ਸਕੂਟਰੀ ਦਾ। ਵਾਹਿਗੁਰੂ ਵਾਹਿਗੁਰੂ। ਮਾਸੀ ਦੇਖ ਲਓ ਪਿੱਛੇ ਤੁਰੀ ਆਉਂਦੀ। ਹੋਰ ਕਿਆ। ਹੂੰ, ਆ ਕੇ ਲੈ ਪਾਪੜ। ਵਾਹ ਜੀ ਵਾਹ, ਸਪੈਸ਼ਲ ਪਾਪੜ ਲੈ ਕੇ ਆਏ ਆ ਪਾਪਾ। ਇਹ ਕੀ?
ਇਹ ਪੈਰਾਂ ਦੇ ਲਿਆਂਦੇ ਵੇ ਹਜੂਰ ਸਾਹਿਬ ਤੇ ਤੈਨੂੰ ਦੇਣੇ ਤੇ ਇੱਕ ਨਹੀਂ ਜਾ ਕੇ ਮੇਰੇ ਕੋਲ ਪਏ। ਆ ਵੀ ਹਜੂਰ ਸਾਹਿਬ ਤੋਂ ਲੈ ਕੇ ਆਇਆ ਮੈਂ ਇਹ।
ਠੀਕ ਹੈ। ਇਹ ਕਿਆ ਕਹਿੰਦੇ ਇਹਨੂੰ?
ਇਹ ਤਲਣੇ ਵਾਲੀਆਂ ਜਿਹੜੀਆਂ ਉਹ ਖਾਂਦੇ ਨੇ ਤਲ ਕੇ ਆਪਾਂ ਉਹ ਜਿੱਕਣਾ ਉਹ ਨਹੀਂ ਬਣਦੇ, ਨਹੀਂ ਜਿੱਕਣਾ ਉਹ ਨਹੀਂ ਬਣਦੇ ਹੈਗੇ ਆਪਣੇ ਅਮ, ਕਿਆ ਕਹਿੰਦੇ ਭੂਕ ਨੇ ਭੁੱਕਣਾ।
ਓਕੇ ਓਕੇ, ਸਮਝ ਗਏ ਮੈਂ। ਫੁੱਲ ਮੈਂ ਕਹਿ ਦਿੰਦੇ ਆ। ਅੱਛਾ ਠੀਕ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੁੰਦੀਆਂ ਮਾਹੀਆਂ ਫੇਰਦੇ ਆ ਤੁਸੀਂ, ਚੋਰੀ ਕਰਾ ਦੇਣੀ ਘਰ 'ਚ।
ਲੜਾਈ ਹੁੰਦੀ ਹੈ ਤੇਰੀ ਮੰਮੀ ਕਹੀ ਜਾਂਦੀ ਡੇਢ ਲੱਖ ਰੁਪਈਆ ਇਹਦੇ ਪਰ ਕਾਤੇ ਲਾਤਾ ਹੈ ਬਈ ਸਾਡੇ ਵਾਸਤੇ ਅਲਮਾਰੀਆਂ ਨਹੀਂ ਲੈ ਕੇ ਆਏ, ਫਲਾਣਾ ਢਿਮਕਾ, ਇੰਨਾ ਰੌਲਾ ਪਾਉਂਦੀਆਂ ਮੇਰੇ ਗਲੇ।
ਕਾਹਦੇ?
ਅੱਛਾ ਜੀ।
ਬਸ
ਹਾਂ
ਹਾਂ,
ਉਹ ਪਤਾ ਕਾਤੇ ਸੀ ਸਵਾਦ। ਬੁਲਾਓ ਸਤਿ ਸ੍ਰੀ ਅਕਾਲ।
ਉਹ ਤਾਜ਼ਾ ਬਣਾਉਂਦੀ ਹੈ ਜੀ
ਸਤਿ ਸ੍ਰੀ ਅਕਾਲ ਜੀ। ਮੇਰਾ ਜਵਾਈ ਲੈ ਕੇ ਆਇਆ ਤਾ ਉਹ ਤਾਂ ਜਵਾਈ।
ਹਾਂ, ਜਵਾਈ ਤਾਂ ਲੈ ਕੇ ਆਇਆ ਤਾਂ ਮੈਂ ਤਾਂ ਕਿਹਾ ਹੀ ਨਹੀਂ ਮੈਂ ਲੈ ਕੇ ਆਇਆ। ਉਹ ਸਪੈਸ਼ਲ ਉੱਥੇ ਤੇ ਲੈ ਕੇ ਆਏ ਸੀਗੇ ਫੈਕਟਰੀ ਚੋਂ, ਉਹਨਾਂ ਦੇ
ਨਹੀਂ,
ਫੈਕਟਰੀ ਤੋਂ।
ਬਾਣ
ਉਹ ਗੱਲ ਹੈ ਵੀ ਜਵਾਈ ਨੇ ਮੇਰੇ ਨੇ ਪਿਓਰ ਨਰਮ ਨਰਮ ਜੀ।
ਐਨ ਪਿਓਰ ਨਰਮ ਨਰਮ ਜੀ।
ਪੁੱਛ ਲਓ, ਮੈਂ ਤਾਂ ਸਵੇਰ ਦੀ ਤਿੰਨ ਚਾਰ ਖਾ ਲਈ ਰਾਤ ਦੀਆਂ।
ਤੁਸੀਂ ਹੋਰ ਦੱਸੋ, ਹੋਰ ਲੈ ਕੇ ਆਉਂਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਹੋਈ ਵੀ ਮੇਰੀਆਂ ਦੋਨੇ ਕੁੜੀਆਂ ਘਰ ਪਹੁੰਚੀਆਂ।
ਹਲੇ ਤੀਸਰੀ ਦਾ ਬਸ ਨਹੀਂ ਚੱਲਿਆ, ਨਹੀਂ ਉਹਨੇ ਵੀ ਆਏ ਜਾਣਾ ਤਾਂ।
ਇੱਕ ਰੀ
ਹਾਂ, ਉਹਨੇ ਵੀ ਆਣਾ ਤਾਂ ਨਹੀਂ, ਅਸੀਂ ਲੈ ਕੇ ਸਮਾਨ ਜਾਣਾ ਤਾਂ।
ਚੱਲ ਬਹੁਤ ਵਧੀਆ ਕਰਿਆ ਤੁਸੀਂ। ਚੱਲ ਕੋਈ ਨੀ।
ਹੋਰ ਕਿਆ, ਅਸੀਂ ਲੱਡੂ ਲੈਣ ਆਏ ਵੇ ਸੀਗੇ, ਵੰਡਣੇ ਆ ਨਾ ਥੋੜੇ ਜਿਹੇ।
ਠੀਕ ਆ, ਠੀਕ ਆ, ਠੀਕ।
ਬੈਠੋ।
ਵਧੀਆ ਵਧੀਆ।
ਮਾਸੀ ਨੂੰ ਜਿਹੜੇ ਸਪਰਿੰਗ ਰੋਲ ਆਏ ਆ ਉਹ ਵੀ ਲਿਆ ਦੇਣੇ ਤੇ।
ਉਹ ਬਾਅਦ ਚ ਦਊਂਗੀ ਮਾਸੀ ਨੂੰ।
ਨਹੀਂ ਮਾਸੀ ਸੱਚੀ ਰਵਿੰਦਰ ਨੇ ਕਿਹਾ ਤਾਂ ਲੈ
ਮਾਸੀ ਨੂੰ ਮੋਟੀ ਕਰਨਾ।
ਨਹੀਂ ਵੀ ਠੰਡੇ ਹੋ ਜਾਣੇ ਤਾਂ ਗਰਮ ਗਰਮ ਵਧੀਆ ਲੱਗਦੇ ਆ।
ਜਿਹੜੀ ਚੀਜ਼ ਖਾਣੀ ਆ ਉਹ ਖਾਣੀ ਆ।
ਇਹ ਤਾਂ ਹੈ, ਕੋਈ ਗੱਲ
ਰਵਿੰਦਰ ਨੇ ਕਿਹਾ ਤਾਂ ਮਾਸੀ ਨੂੰ ਦੇ ਆਇਓ, ਖੁਸ਼ ਹੋ ਜੂਗੀ। ਦੇਖ ਗੱਲ ਆਏ ਵੀ ਮਾਂ ਖੁਸ਼ ਹੋ ਜੂਗੀ, ਹੋਰ ਕਿਆ ਚਾਹੀਦਾ।
ਅੱਛਾ, ਮਤਲਬ ਕਿ ਤੁਸੀਂ ਵੀਡੀਓ ਦੇ ਵਿੱਚ ਅੱਜ ਸੰਦੀਪ ਨੂੰ ਖਿਲਾਉਣਾ ਚਾਹੁੰਦੇ ਆ, ਫਿਰ ਰਵਿੰਦਰ ਨੂੰ ਦਿਖਾਉਣਾ ਚਾਹੁੰਦੇ ਆ।
ਹਾਂ ਹਾਂ, ਉਹਨੇ ਕਹਿਣਾ ਨਹੀਂ ਝੂਠ ਆ।
ਬਾਈ ਲੈ ਕੇ ਤੇ ਅਸੀਂ
ਜਾਣਾ ਚੱਲੀਏ ਫਿਰ।
ਸਤਿ ਸ੍ਰੀ ਅਕਾਲ।
ਵੀ ਅਸੀਂ ਲੈ ਗਏ ਤੇ ਇਹ ਡਿਮਾਂਡ ਆ ਰਵਿੰਦਰ ਦੀ ਵੀ ਮਾਸੀ ਜੋਗੇ ਲੈ ਕੇ ਜਾਇਓ।
ਲੈ ਸ਼ੋਭਾ, ਗੱਲ ਤਾਂ ਹੈ ਸਾਰੀ।
ਨੀ, ਕੋਈ ਗੱਲ ਨਹੀਂ, ਚਾਹ ਲੈ ਪੁੱਤ।
ਪੀਓ ਪੀਓ ਚਾਹ ਪਈ ਗਰਮ ਗਰਮ। ਦੀਦੀ ਦੇਖ ਲਾ ਮਾਸੀ, ਅਸੀਂ ਰੋਪੜ ਤੇ ਆਏ, ਚਾਹ ਧਰਤੀ ਦੀਦੀ ਨੂੰ ਉਹ ਨਸੀਬ ਨਹੀਂ ਹੋਈ, ਦੀਦੀ ਨੇ ਇੱਥੇ ਆ ਕੇ ਪੀਣੀ ਤੀ ਚਾਹ।
ਮੈਂ ਚੈੱਕ ਤਾਂ ਕਰ ਲਾ, ਬਹੁਤ ਸਵਾਦ ਆ।
ਦੇਖ ਲਓ ਹਨਾ ਦੀਦੀ, ਦਾਣੇ ਦਾਣੇ ਪਰ ਮੋਹਰ ਆ।
ਚੱਲ ਕੋਈ ਨਾ, ਵਧੀਆ ਗੱਲ ਆ।
ਮੈਂ ਜੈਸਮੀਨ ਨੂੰ ਕਹਿੰਦਾ ਚਾਹ ਬਣਾ ਜਾਂ ਨਵਿੰਦਰ ਕਹਿੰਦਾ ਚਾਹ ਆ ਕੇ ਪੀਓ ਤੁਸੀਂ, ਕਹਿੰਦਾ ਦੀਦੀ ਪਹਿਲਾਂ ਲੱਡੂ ਲੈ ਕੇ ਆਓ ਜਾ ਕੇ।
ਚਾਹ ਧਰ ਵੀ ਦਿੱਤੀ ਤੀ ਮੈਂ, ਤੇ ਇੱਥੇ ਲਿਖੀ ਵੀ ਤੀ ਚਾਹ ਪੀਣੀ ਤਾਂ ਕਰਕੇ।
ਛੋਟਾ ਜਿਹਾ ਠੀਕ ਤਾਂ।
ਹਾਂਜੀ, ਤਾਂ ਯਾਦ ਕਰਦਾ ਤੁਹਾਨੂੰ ਉਹ।
ਠੀਕ ਹੈ। ਬੜੇ ਨਾਨੇ ਨੂੰ ਯਾਦ ਕਰਦਾ ਉਹ ਫਿਲਹਾਲ ਤਾਂ।
ਮੈਂ ਇਹਨੂੰ ਭੇਜੂਗੇ।
ਬੜਾ ਨਾਨਾ ਕਹਿੰਦਾ ਮੇਰੇ ਕੋ ਆ ਕੇ ਜਾਵੇ।
ਵੀਰ ਜੀ, ਹੋ ਜੇ ਟਾਈਮ ਲੱਗਿਆ, ਹੁਣੇ ਜਾ ਆਇਓ।
ਹੁਣ ਨਾ ਰਾਤ ਦਾ ਕੰਮ ਹੋਣਾ, ਮੈਂ ਟਾਈਮ ਲੱਗਣਾ ਹੀ ਨਹੀਂ।
ਦੇਖ ਲਿਓ ਜੇ ਕਿਹੜਾ ਲੱਗਿਆ ਆ।
ਚੱਲੀ ਗਿਆ ਬਾਏ।
ਨਹੀਂ, ਇਹਨੂੰ ਨਹੀਂ ਲੈ ਕੇ ਜਾਣਾ, ਇਹ ਜਾਣਾ ਰੋਪੜ।
ਤੇਤੇ ਤਾਂ ਆਇਆ ਨਹੀਂ ਜਾ,
ਇਹਦੀ ਗੱਲ ਦੱਸਾਂ ਤੈਨੂੰ, ਸੁਣ।
ਤੇਤੇ ਤਾਂ ਆਇਆ ਨਹੀਂ ਜਾਂਦਾ, ਮੈਂ ਹੀ ਆ ਗਈ।
ਮੇਰੇ ਬਾਅਦ ਵੇਲ ਹੋਇਆ ਯਾਰ।
ਨਹੀਂ ਨਹੀਂ, ਗੱਲ ਸੁਣ ਬਈ, ਇਹ ਨਾ ਮੈਂ ਜਿੱਦਣ ਤੁਹਾਡੇ ਕੋਲ ਆਉਣਾ ਤਾਂ ਰਾਤ ਨੂੰ ਸ਼ਾਮ ਜੀ ਹੋ ਗਈ ਤੇ ਮੈਨੂੰ ਨਲਾਤੀ, ਸਿਰ ਨਲਾ ਕੇ ਭੇਜੀ ਮੈਂ। ਇਹ ਬਿਮਾਰ ਸੀ, ਉਹਦੇ ਕਰਕੇ ਮੈਂ ਦੋ ਤਿੰਨ ਦਿਨ ਬਾਅਦ ਨਲਾਈ। ਜਾ ਕੇ ਸਰਦਾਰ ਜੀ ਨੇ ਬੂਟਾਂ, ਸਿਰ, ਸਾਰੇ ਕੱਪੜਿਆਂ 'ਚ ਮਿੱਟੀ ਭਰ ਕੇ ਭੇਜਤਾ।
ਮੈਨੂੰ ਸੁਪਨੇ ਆਉਂਦੇ ਤੇ ਇਹ ਕੱਲੀ ਆ ਗਈ ਥੱਲੇ ਨੂੰ।
ਇਹ ਪਤਾ ਕੀ ਕਹਿੰਦਾ? ਮੈਂ ਇਹਨੂੰ ਪੁੱਛਿਆ ਵੀ ਤੈਨੂੰ ਕਿਹਨੇ ਭੇਜਿਆ, ਮਿੱਟੀ 'ਚ ਕਿਹਨੇ ਲਵੇੜਿਆ? ਕਹਿੰਦੀ ਮਹਿਕ ਨੇ, ਮੇਰੀ ਵੀਡੀਓ ਬਣਾਉਣੀ ਸੀ ਤਾਂ ਮਿੱਟੀ 'ਚ ਲਵੇੜਿਆ।
ਹਾਂ ਸ਼ੁਭ।
ਸਾਰੀ ਗੱਲ ਇਹਨੇ ਮੈਨੂੰ ਆ ਕੇ ਦੱਸੀ।
ਉੱਪਰ ਨੂੰ ਮਿਲਣ ਆਏ ਆ ਹੋਏ, ਉਹ ਗੋਦੀ ਚੱਕਣ, ਮੈਂ ਕਿਹਾ ਹੁਣ ਲਿਬੜੀ ਵੀ ਆ।
ਬੂਟਾਂ ਦੀ ਉਹਦੇ ਥੱਲੇ ਤੱਕ, ਗੱਤੇ ਤੱਕ ਵੀ ਮਿੱਟੀ ਸੀ,
ਕਹਿੰਦਾ ਕੋਈ ਨਾ, ਲਵਾ ਫਿਰ
ਦੱਸ।
ਹਾਂ,
ਇੰਨੀ ਮਿੱਟੀ ਕੱਢੀ ਮੈਂ।
ਮਿੱਟੀ ਵਿੱਚ ਤਾਂ ਖੇਲਦੀ ਬਹੁਤ ਆ ਇਹ।
ਦੀਪ ਖਾਣਾ ਜਵਾਈ ਦੇਖਦਾ।
ਜਵਾਈ ਵੀਡੀਓ ਦੇਖ ਰਿਹਾ ਇਸ ਟਾਈਮ ਬੈਠਾ।
ਮਿੱਟੀ ਵਿੱਚ ਤਾਂ ਬਹੁਤ ਖੇਲਦੀ ਹੈ ਇਹ ਪਹਿਲਾਂ ਤੋਂ ਹੀ।
ਹਾਂ,
ਮੈਂ ਪਹਿਲਾਂ ਹੀ ਬਲੌਗ ਦੇਖੇ ਆ।
ਲੈ ਬਈ, ਮੇਰਾ ਸਾਲਾ ਵੀ ਖਾਂਦਾ।
ਮਾਸੀ ਵਧੀਆ ਹੈ।
ਸਾਲਾ ਵੀ ਖਾ ਰਿਹਾ ਬਾਈ, ਸਾਲੇ ਸਵਾਦ ਆ। ਕਹਿੰਦਾ ਨਹੀਂ।
ਚੱਲ ਗਿਆ ਮਿੱਟੀ ਥੱਲੇ।
ਆ
ਨਹੀਂ ਜਾਣਾ ਨਹੀਂ।
ਸੱਚੀ ਜਾਣਾ ਇਹਨੇ।
ਪੁੱਤ, ਨੂੰ ਆਪਣੇ ਪਾਪਾ ਨਾਲ ਗਏ
ਉਹ ਮਨਾਣੀ ਆ ਗਈ।
ਲੈ ਆਈ ਛੇਤੀ,
ਨਾ ਮੈਂ ਚੱਲੀ।
ਜੇ ਨਿਬੜ ਕੇ ਆਈ ਕੁੱਟਣਾ ਅੱਜ ਮੈਂ ਤੂੰ ਕੁੱਟਣਾ।
ਪਾਪਾ ਚੱਲੇ ਰੋਪੜ ਨੂੰ।
ਜੈਸਮੀਨ, ਨਹੀਂ ਕੰਦਰ ਕੋਲ ਪਾਉਣਾ ਤਾਂ ਨੂਣ ਮਿਰਚ ਬਹੁਤ ਘੱਟ ਆ।
ਚੱਲ ਜਾ, ਸੱਚੇ ਮੈਂ ਆਣਾ ਕਿਧਰ ਬਾਹਰ ਚੱਲੀ।
ਕਿਆ ਕਹਿੰਦੇ?
ਨੂਣ ਮਿਰਚ ਬਹੁਤ ਘੱਟ ਆ।
ਆ ਜਾ,
ਲੈ ਹਾਂ,
ਤੁਸੀਂ ਤੇਜ਼ ਖਾਂਦੇ ਆ,
ਦੇਖੋ ਮਾਸੀ, ਠੀਕ ਨੀ?
ਆ ਕਹਿੰਦੀ ਲੂਣ ਮਿਰਚ ਘੱਟ ਆ।
ਤੁਸੀਂ ਤਾਂ ਬਹੁਤ ਘੱਟ ਖਾਂਦੇ ਆ।
ਨਹੀਂ, ਉਹ ਸੱਚਿਆ ਫਿੱਕੇ ਫਿੱਕੇ ਜਿਹੇ ਬਣੇ ਹੋਏ ਆ।
ਫਿੱਕੇ ਆ ਜਮੇ।
ਨਹੀਂ, ਆਪਾਂ ਨੂੰ ਤਾਂ ਫਿੱਕੇ ਲੱਗ ਸਕਦੇ, ਮੈਂ ਤਾਂ ਦੀਦੀ ਤੇ ਹੈਰਾਨ ਆ, ਦੀਦੀ ਤਾਂ।
ਉਹ ਮੇਰੇ ਅਕੋਰਡਿੰਗ ਦੇਖਦੀ ਆ।
ਅੱਛਾ, ਦੀਦੀ ਨੂੰ ਤਾਂ ਠੀਕ ਆ, ਲੈ ਲਓ ਦੀਦੀ ਨੂੰ ਤਾਂ।
ਨਹੀਂ ਹੈ ਠੀਕ।
ਜ਼ਿਆਦਾ ਹੀ ਘੱਟ ਆ। ਦੇਖੋ ਦੇਖੋ,
ਚੱਲ ਕੋਈ ਨੀ।
ਚੱਲ ਕੋਈ ਨੀ।
ਚੈੱਕ ਕਰਕੇ ਦੇਖੋ, ਲੇਖ ਲੈ ਆਂਦੀ।
ਉਹ ਤਾਂ ਲੂਣ ਮਿਰਚ ਘੱਟ ਆ ਫਿਰ ਹੁਣ ਨਾ। ਬਸ ਮੈਂ ਤਾਂ ਇੱਕ ਪੀਸ ਖਾਣਾ।
ਦੇਖੋ, ਬਹੁਤ ਘੱਟ ਆ ਨਾ।
ਹੂੰ
ਚੱਲੀ ਜਾ।
ਉਹੀ ਜਿੰਨੇ ਜਾਣੇ ਦਿੱਤਾ।
ਬਸ ਰੱਖ ਦਿੱਤੇ, ਬਸ thank you mummy. ਇਹ ਬੰਦ ਹੋ ਤੇ ਪਟਕਾ।
ਜੂੜਾ ਲੋਟ ਹੋਊਗਾ।
ਉਹ ਚਾਚਾ ਕਿੱਥੇ ਆਇਆ ਹੀ ਨਹੀਂ ਯਾਰ।
ਉਹ ਟੋਕਾ ਕਰਦੇ ਆ। ਮੈਨੂੰ ਵੀ ਕਹਿੰਦੇ ਆ ਜੀ ਬਾਲਟੀ ਚ ਧਾਰਾਂ ਚੋਣੀ।
ਸੁਣੋ, ਡੈਡੀ ਤਾਂ ਲੰਘ ਗਿਆ।
ਕਿੱਥੇ ਨੂੰ?
ਸੂਟ ਲੈ ਕੇ
ਹੋਰ ਕੱਖ ਵੱਢਣਗੇ ਹੁਣ।
ਉਹ ਚੱਕਣ ਗਿਆ।
ਹੂੰ।
ਕੱਖ ਵੱਢਣ ਗਿਆ।
ਥੋੜੇ ਹੋਣੇ।
ਨਵਾਂ
ਜਾਂ ਮੈਂ ਤਾਂ ਪਾਣੀ ਲੈ ਕੇ ਆਓ ਕਰ।
ਮੈਨੂੰ ਪਟਕਾ ਬਣਾ ਲਓ ਦੋ ਮਾਸੀ ਯਾਰ।
ਚੱਲ ਕੱਟ ਲਿਆ ਬੜਾ।
ਕਿੱਦਾਂ ਲੱਗਿਆ ਹੋਇਆ?
ਹਾਏ ਹਾਏ, ਸਾਹ ਪਤਲੇ ਹੋਇਆ ਵਾ ਤਾਂ ਕਰਕੇ ਕਹਿੰਦਾ।
ਉਹਨੂੰ ਪਾਪਾ ਦੀ ਗਾਲਾਂ ਪੈਂਦੀਆਂ ਨਾ।
ਜਾਂ ਮੈਂ ਤੈਨੂੰ ਕਿਹਾ ਤਾਂ ਵੀ ਤੂੰ ਬਣਾ ਲਾ ਹੁਣੇ, ਕਹਿੰਦਾ ਨਾ।
ਬਾਹਰ।
ਮਾਸੀ ਨੇ ਦੇਤੀ ਜੀ ਗੁੱਡ ਨਿਊਜ਼।
ਮਾਸੀ ਕਹਿੰਦੀ ਪੁੱਤ ਤੇਰੇ ਪਰ ਜਾਨ ਵੀ ਹਾਜ਼ਰ ਆ।
ਆ ਰਹੀ
ਤੈਂ ਕਿਆ ਗੱਲ ਕਰਤੀ?
ਕਾਹਤੇ?
ਮਾਸੀ ਤੇ ਮੰਗੀ ਇੱਕ ਚੀਜ਼, ਮਾਸੀ ਨੇ ਅੱਖਾਂ ਬੰਦ ਕਰਕੇ ਮੇਰੇ ਮੂਹਰੇ ਹਾਜ਼ਰ ਕਰਤੀ।
ਮਾਸੀ ਨੂੰ ਦੇਤੀ ਆ।
ਮੰਮੀ ਬੰਦੇ
ਦੱਸਾਂ ਦੀਦੀ ਕਿਆ ਆ, ਮੇਰੇ ਪਿੱਛੇ ਪਈਆਂ ਦੋ ਫੋਟੋਆਂ।
ਕਿਹਨੇ ਕਿਹਾ ਮੂੰਹ ਕਾਲਾ ਬੜੀ ਆਈ ਆ ਆਪਣੇ ਕਮਰੇ ਚ ਲਵਾਉਣ ਨੂੰ ਕੱਢੀਆਂ ਮੈਂ।
ਦੀਦੀ ਦੇਖਿਆ? ਦੀਦੀ ਮੈਂ ਕਿਆ ਕਿਹਾ ਤਾਂ ਆਉਂਦੀ ਆਉਂਦੀ ਨੇ, ਦੀਦੀ ਮੈਂ ਆਉਂਦੀ ਆਉਂਦੀ ਨੇ ਕਿਆ ਕਿਹਾ ਤਾਂ?
ਬੜੀ ਗੁੱਡ ਨਿਊਜ਼ ਮਾ ਬੜੀ ਕਿਹੜੀ ਗੁੱਡ ਨਿਊਜ਼
ਚੱਲ ਇਹ ਜੋ ਇੱਕ ਲੈ
ਬਾਈ? ਸਾਡੇ ਘਰ ਚ ਵੀ ਜਵਾਈ ਦੀ ਫੋਟੋ ਚਾਹੀਦੀ ਆ। ਨਾ ਨਾ, ਦੋਹੇ ਲਾਉਣੀ ਐ।
ਨਹੀਂ, ਐ ਕਰੋ, ਆ ਲਾ ਲਓ ਇੱਕ ਫੋਟੋ ਤਾਂ ਮੈਂ ਮੈਂ ਮੇਰੀ ਗੱਲ ਤਾਂ ਸੁਣੋ, ਉਹਦੇ 'ਚ ਤੁਸੀਂ ਸਾਰੇ ਹੈਗੇ ਆ।
ਨਹੀਂ ਦੇਤੀਆਂ ਮੈਂ ਤੈਨੂੰ ਸਾਰੀਆਂ ਫੋਟੋ, ਮੈਂ ਤੈਨੂੰ ਸਾਰੀਆਂ ਫੋਟੋਆਂ ਦੇਤੀਆਂ, ਹੁਣ ਤੂੰ ਆਪਣੇ ਬਣਵਾਈ।
ਦੀਦੀ ਜਾਓ ਜਾਓ ਜਾਓ।
ਮੰਮੀ, ਉਹਦੇ 'ਚ ਮੇਰਾ ਟੱਬਰ ਹੈਗਾ, ਮੈਂ ਆਪਣੇ ਟੱਬਰ ਦੀ ਨਹੀਂ ਲਾ ਸਕਦੀ ਇੱਕ ਉੱਥੇ?
ਮੇਰਾ ਨੀ।
ਤੁਸੀਂ ਮੇਰੇ ਟੱਬਰ ਦੀ ਉਰੇ ਲਾਉਂਦੀਆਂ ਚੰਗੀਆਂ ਲੱਗਦੀਆਂ, ਮੈਨੂੰ ਤੁਹਾਡੀ ਯਾਦ ਆਉਂਦੀ ਆ।
ਕੋਈ ਗੱਲ ਨਹੀਂ, ਮੈਂ ਤਾਂ ਉਹ ਵਾਲੀ ਫੋਟੋ ਨਹੀਂ ਦੇਣੀ,
ਚੱਲ ਫਿਰ ਦੋਹਾਂ 'ਚ ਇੱਕ ਦੇ ਦੇ।
ਨਾ
ਆ ਲੈ ਜਾ।
ਕਿਹੜੀ ਆ ਲੈ ਜਾਨੀ ਆ ਮੈਂ, ਦੇਖ ਲਾ।
ਜਾਓ
ਇਹ ਹੱਥੇ ਕਿਆ ਹੋ ਗਿਆ?
ਤੁਹਾਨੂੰ ਜ਼ਿਆਦਾ ਲੋੜ ਤਾਂ ਮੈਂ ਉਹੀ ਤਾਂ ਕਹਿੰਦੀ, ਤੁਹਾਨੂੰ ਜ਼ਿਆਦਾ ਲੋੜ ਇਹਦੀ ਆ।
ਉਹਦੀ ਵੀ ਲੋੜ ਆ।
ਇਹ ਉਹਦੀ ਮੈਨੂੰ ਦੇ ਦੇ। ਦੇਖੀ, ਇਹਦੇ 'ਚ ਮੇਰੀ ਬੂਬ ਵੀ ਆ, ਮੇਰਾ ਚਾਚਾ ਵੀ ਆ, ਮੇਰੇ ਪਾਪਾ ਵੀ ਆ।
ਮੇਰੀ ਗੱਲ ਸੁਣ, ਐਨੇ ਮੌਕੇ ਆਣੇ ਕਿ ਆਪਣਾ ਤੈਨੂੰ ਉਹ ਦੁਬਾਰਾ ਫੇਰ ਬਣਵਾ ਕੇ ਦੇ ਦੂੰਗਾ।
ਮੈਂ ਉਹੀ ਤਾਂ ਕਹਿੰਦੀ ਆ ਮਾਸੀ, ਤੂੰ ਹੋਰ ਬਣਵਾ ਲਈ। ਆ ਦੇ ਦੇ ਮੈਨੂੰ, ਦੇ ਦੇ।
ਨਹੀਂ, ਮੈਂ ਨਹੀਂ,
ਦੇਖੀ ਆ ਮੈਂ ਫੋਟੋ ਬਹੁਤ ਸੋਹਣੀ ਲੱਗਦੀ
ਮੈਂ ਤੈਨੂੰ ਬਾਹਰ ਕਢਾ ਤੇ ਕਢਾਈ ਤੇ ਦੇਣ ਵਾਸਤੇ ਕਢਾਈ ਤੇ
ਹੈ। ਮੇਰੀ ਆਪ ਵੀ ਇਹਦੇ ਵਿੱਚ, ਮਰ ਜਾਓ ਕੁੜੀਓ। ਆ ਮੇਰਾ ਕਰਨ ਆ, ਮੇਰੇ ਪਾਪਾ, ਮੇਰੀ ਮੰਮੀ, ਮੇਰੇ ਆਪ
ਇਹ ਸਾਨੂੰ ਨਾਲੇ ਲੈ ਜਾ।
ਨਾਲੇ ਲੈ ਜਾ। ਹਾਏ, ਇੱਕ ਸਭ ਨਾਲੋਂ ਮੇਨ ਬੰਦਾ। ਹਾਏ ਮੇਰੀ ਕਿਊਟੀ ਪਾਈ, ਮੇਰੀ ਮਾਸੀ ਆ, ਲਵ you ਤੇਰੇ ਗੱਲ।
ਪਾਪੜ ਨਾ ਦੇ, ਮੈਂ ਦੋਨੇ ਫੋਟੋਆਂ ਨਹੀਂ ਦੇਣੀਆਂ।
ਦੇ ਦੇ ਇੱਕ।
ਇੱਕ ਉਰੇ ਲਾਉਣੀ ਆ, ਇੱਕ ਅੰਦਰ ਲਾਉਣੀ ਮੈਂ ਆਪਣੇ ਕਮਰੇ 'ਚ।
ਤੂੰ ਆ ਲਾ ਲਾ, ਦੇਖ ਆ ਦੇਖ, ਸਾਰਾ ਕੁਝ ਤਾਂ ਹੈਗਾ ਇਹਦੇ ਵਿੱਚ।
ਬਾਹੀ ਕਰ
ਮੈਂ ਤਾਂ ਮੈਨੂੰ ਇਹ ਦੇਖਣਾ, ਹੋਰ ਤਾਂ ਕਿਹਨੂੰ ਦੇਖਣਾ?
ਕਿਉਂ ਮੈਂ ਦਵਾਈ ਦੇ ਕੇ ਵਿੱਚ ਕਿੰਨੀ ਵਾਰ ਆ
ਜਵਾਈ ਆ ਦੇਖ, ਇੱਕ ਦੋ ਤਿੰਨ ਵਾਰ ਜਵਾਈ ਉੱਥੇ, ਇੱਥੇ ਕਿਤੇ ਇੱਕ ਦੋ ਤਿੰਨ ਚਾਰ ਪੰਜ ਵਾਰ ਜਵਾਈ। ਹੁਣ ਐਂ ਕਰੋ, ਜੱਸੋ ਬੂਆ ਨੂੰ ਫੋਨ ਕਰੋ, ਪੁੱਛੋ ਉਹਨੂੰ ਆ ਸਾਰੀਆਂ ਫੋਟੋਆਂ ਭੇਜੀਆਂ ਕਿਹਨੇ ਉਹਨੂੰ।
ਛੇ ਵਾਰ ਆ। ਹਾਂ, ਮੈਂ ਤਾਂ ਕੁੱਟ ਖਾਣੀ ਨੇ।
ਭੇਜੀਆਂ ਤਾਂ ਮੈਂ ਉਹਨੂੰ ਸਾਰੀਆਂ ਫੋਟੋਆਂ।
ਬੀਬੀ ਜੀ,
ਹਾਂ ਬੀਜੀ,
ਵੀਰ ਜੀ, ਹਰਦੀ ਜੈਸਮੀਨ
ਮਾਸੀ ਡਾਰਲਿੰਗ ਨਹੀਂ ਮੇਰੀ, ਦੇ ਦੇ।
ਮੈਂ ਲਾਉਂਦੇ ਨਹੀਂ ਕੁਛ ਨਹੀਂ, ਮੇਰਾ ਦਿਲ ਨਹੀਂ, ਮੈਂ ਦੋਨੇ ਫੋਟੋਆਂ ਨਹੀਂ
ਮਾਮਾ ਤਾਂ ਦੇਖ, ਮਾਮਾ ਦਾ ਦਿਲ ਕਿੰਨਾ ਪਿਘਲ ਜਾਂਦਾ ਹੈ।
ਵੀਰ ਜੀ ਪੈਨਲ ਕਰਨਗੇ ਤੇਰੀ
ਦੇਣੀਆਂ। ਇਹਦਾ ਜਨਮ ਦਿਨ ਆਉਂਦਾ, ਆਪਾਂ ਇਹਨੂੰ ਫੋਟੋ ਬਣਾ ਕੇ ਦੇ ਦਾਂਗੇ ਇਹਦੇ ਟੱਬਰ ਨਾਲ, ਹਨਾ?
ਕਿਹਦਾ ਕਿਹਦਾ ਜਨਮ ਦਿਨ? ਕੁੜੀ ਦਾ?
ਹਾਂ, ਵੀ ਆਹ ਫੋਟੋ ਨਹੀਂ ਦੇਣੀਆਂ ਦੋਨੇ।
ਨਹੀਂ, ਜਨਮ ਦਿਨ ਇਹਦਾ ਕਿਹੜੀ ਤਰੀਕ ਦਾ?
ਉਨੱਤੀ ਫਰਵਰੀ ਦਾ।
ਉਨੱਤੀ ਫਰਵਰੀ ਆਉਣੀ ਨਹੀਂ ਹੈਗੀ।
ਬਸ ਮੇਰਾ ਜਨਮ ਦਿਨ ਹੀ ਨਹੀਂ ਆਉਣਾ, ਹੁਣ ਮੈਂ ਇਹ ਫੋਟੋ ਲੈ ਕੇ ਜਾਊਂਗੀ। ਮੇਰਾ ਜਨਮ ਦਿਨ ਹੀ ਨਹੀਂ ਆਉਣਾ।
ਉਹਦਾ ਹੈਪੀ ਬਰਥਡੇ ਆਉਣਾ ਹੀ।
ਉਹ ਫਿਰ ਆਪਾਂ ਇਹਦੀ ਫੈਮਿਲੀ ਨਾਲ ਫੋਟੋ ਬਣਾ ਕੇ ਦਊਂਗੇ, ਮੈਂ ਘਰ ਰਹਿਣ ਦੇ।
ਚਾਰ ਸਾਲ ਬਾਅਦ ਆਣਾ
ਇਹ ਕਹਿੰਦੀ ਮੈਨੂੰ ਆਹ ਤੁਸੀਂ ਸਾਰੇ ਇਹਦੇ ਵਿੱਚ
ਦੀਦੀ।
ਮੈਨੂੰ ਮਾੜਾ ਜਿਹਾ ਟੱਬਰ ਵੀ ਤਾਂ ਚਾਹੀਦਾ।
ਵੀ ਮੈਨੂੰ
ਚਾਰ ਸਾਲ ਦੀਦੀ ਗੱਲ ਸੁਣ ਇੱਧਰ, ਚਾਰ ਸਾਲ ਬਾਅਦ ਜਨਮ ਦਿਨ ਆਣਾ ਨਾ ਲੈ ਜੀ, ਕੋਈ ਨਹੀਂ, ਚੱਲ ਚਾਰ ਸਾਲ ਬਾਅਦ, ਚਾਰ ਸਾਲ ਬਾਅਦ, ਚਾਰ ਸਾਲ
ਤੁਸੀਂ ਫੂਲ ਵਾਲਾ ਲਾਓ ਉਰੇ। ਹਮ। ਚੱਲ ਪਲੇਜ ਮੱਝ, thank you. ਚੱਲ ਚੱਲ ਆਹੋ,
ਚਾਰ ਸਾਲ ਬਾਅਦ ਆਈ ਲੈਣ ਕਹਿੰਦਾ।
ਜਿੱਦਣ ਜਿੱਦਣ ਬਰਥਡੇ ਹੋਊਗਾ ਨਾ ਉਦਣ ਲੈ ਜੀ।
ਮੈਂ ਮਾੜੀ ਗੱਲ ਕਹਿੰਦੀ, ਮੈਂ ਕਿਹਾ ਇਹਦੇ ਵਿੱਚ ਮੇਰਾ ਵੀਰ ਵੀ ਕਿੱਥੇ ਰਵਿੰਦਰ ਪਰ ਹੱਥ ਲੱਗ ਗਿਆ ਤਾਂ ਆ ਮੇਰਾ ਵੀਰ ਵੀ ਆ, ਦੇਖ ਲਓ।
ਆ ਨਵੀਂ ਬਣਵਾ ਲਈ ਯਾਰ।
ਜੈਸਮੀਨ
ਨਹੀਂ, ਆ ਦੇਖ ਮੇਰਾ ਵੀਰ ਵੀ ਤਾਂ ਹੈਗਾ।
ਅੱਜ ਪਾਪਾ ਪੰਜਾਹ ਰੁਪਏ ਲਿਆਏ, ਕਹਿੰਦੇ ਫੋਟੋ ਲੈ ਕਰਾ ਲਈ।
ਕਾਹਤੇ ਕਾਹਤੇ ਪਹਿਲਾਂ ਦੱਸੋ।
ਫੜ, ਤੇਰੇ ਹੈ, ਤੇਰੇ ਹੈ।
ਨਾ ਨਾ, ਮੈਂ ਨਹੀਂ ਲੈਣੇ ਪੰਜਾਹ ਰੁਪਏ, ਗੂਗਲ ਪੇ ਕਰ ਦਿਓ,
ਨਹੀਂ,
ਹਾਈ ਤੇਰੇ ਗੂਗਲ ਪੇ ਨਹੀਂ ਹੋਣੇ ਹੈਗੇ।
ਵਿਆਜ ਪਾ ਕੇ ਕਰ ਦਿਓ।
ਜੈਸਮੀਨ, ਉਹ ਨਹੀਂ, ਇਹ ਫੜ ਲਾ, ਇਹ ਤੇਰੀ ਚੁੰਨੀ ਨੂੰ ਬੰਨੇ ਹੋਇਆ ਤੇ ਸ਼ਗਨਾਂ ਜੀ ਵਾਲੀ ਨੂੰ। ਅੱਜ ਉਹ ਗੱਠ ਜੀ ਖੋਲੀ ਸੀ ਤਾਂ ਮੈਂ ਕਿਹਾ ਜੈਸਮੀਨ ਦੇ।
ਅੱਛਾ ਚੱਲ ਕੋਈ ਗੱਲ ਨਹੀਂ,
ਹਾਂ,
ਮੇਰੀ ਆਪ ਨੂੰ ਦੇ ਦੀ ਮਾਸੀ, ਮੈਨੂੰ ਦੇਤੇ ਨਾ, ਮੇਰੀ ਆਪ ਚੀਜ਼ੀ ਖਾ ਲੂਗੀ।
ਫੋਟੋ ਦੇ ਜਾ।
ਫੋਟੋ ਤਾਂ ਲੈ ਜਾਣੀ ਮੈਂ ਦੀਦੀ, ਆ ਫੋਟੋ ਲੈ ਕੇ ਜਾਣੀ ਮੈਂ।
ਤੂੰ ਫੋਟੋ ਖਿੱਚ ਕੇ ਖਿਚਾ ਲਾ ਦੁਬਾਰਾ ਜਾ ਕੇ।
ਮੈਂ ਨਾ ਜੇ ਜ਼ਿਆਦਾ ਹੁਣ ਲੜਾਈ ਕਰੀ, ਮੈਂ ਆਪਣੇ ਜਵਾਈ ਨੂੰ ਫੋਨ ਕਰ ਦੇਣਾ
ਕਰ ਦੋ, ਲਾਓ ਫੋਨ।
ਹੁਣ।
ਉਹਨੇ ਜਦ ਜਦ ਕਹਿੰਦਾ ਲੈ ਮੈਂ ਕਿਆ ਕਰਾਂ।
ਮੈਂ ਕਿਹੜਾ ਇਹ ਤਾਂ ਕੰਮ ਔਖਾ ਮਾਸੀ ਜੀ, ਹੁਣ ਆਪੇ ਨੂੰ ਬੇੜ ਦੋ, ਉਹਨਾਂ ਦਾ ਇੱਕੋ ਡਾਇਲੋਗ ਠੀਕ ਨੇ ਦੀਦੀ, ਆ ਹੀ ਗਿਆ।
ਹਾਂ
ਠੀਕ ਆ, ਹੁਣ ਜੇ ਉਹ ਮਾਸੀ ਦੀ ਕਰੂਗਾ ਤਾਂ ਰੁੱਸ ਜਾਣਾ, ਤੇਰੀ ਕਰੂਗਾ ਮਾਸੀ ਨੇ ਰੁੱਸ ਜਾਣਾ।
ਮਾਸੀ ਨੇ ਤਾਂ ਫੇਰ ਵੀ ਦੂਰ ਜਾਣਾ, ਮੈਂ ਤਾਂ ਜਾਣਾ ਹੀ ਫੂਲ ਆ।
ਬਈ, ਹੋਰ ਗੱਲਾਂ ਦੀ ਗੱਲਾਂ, ਚਾਹ ਬਹੁਤ ਸਵਾਦ ਤੀ।
Thank you ਜੀ, thank you.
ਆ ਹੈ।
ਮੈਂ ਜਵੈਣ ਥੋੜੀ ਜਿਹੀ ਜ਼ਿਆਦਾ ਪਾਈ, ਮੈਂ ਕਿਹਾ ਤੁਹਾਡਾ ਗਲ ਦੁਖਦਾ।
ਹਾਂ ਨਹੀਂ, ਚਾਹ
ਹੂੰ
ਮੇਰੇ ਲਈ ਜ਼ਿਆਦਾ ਖਤਰਨਾਕ ਹੋਣੀ ਫਿਰ।
ਬੜੀ ਨਹੀਂ ਨਹੀਂ ਬਹੁਤ ਸਵਾਦ।
ਅਹ ਤੂੰ ਰਹਿਣ ਦੇ ਸੰਦੀਪ, ਫਿਰ ਖਤਰਨਾਕ ਆ ਚਾਹ।
ਮਾਸੀ ਪਿਆਰ ਨਾਲ ਦੱਸ ਦੇ, ਮੈਂ ਲੈ ਕੇ ਜਾ ਸਕਦੀ ਕਿ ਨਹੀਂ?
ਸੰਦੀਪ ਸਾਡੀ ਜਵੈਣ ਪੀਂਦੀ ਨਹੀਂ।
ਆੜੀ
ਜੈਸਮੀਨ,
ਅੱਛਾ ਜੀ,
ਆੜੀ ਮਾਸੀ ਪਤਾ ਕਾ ਤੇ ਮੇਰੀ ਗੱਲ ਸੁਣ, ਭੂਆ ਨੂੰ ਪੁੱਛੀ, ਮੈਂ ਉਹਨੂੰ ਸਪੈਸ਼ਲ ਕਿਹਾ ਤਾਂ ਕਹਿੰਦੀ ਫੋਟੋ ਬਣਾਉਣੀ, ਮੈਂ ਕਿਹਾ ਆਹ ਆਹ ਫੋਟੋ ਲਾ ਕੇ ਬਣਾ ਦੇ।
ਤੂੰ ਨਾ ਜ਼ਬਾਨ ਕਰਕੇ ਛੱਡ ਕੇ ਕੀਤੀ, ਕਹਿੰਦੀ ਸਾਰੀਆਂ ਫੋਟੋਆਂ ਦੇ ਦੇ, ਆ ਫੋਟੋ ਰੱਖ ਲਈ, ਉਹ ਲੈ ਕੇ ਕਹਿੰਦੀ ਆ ਵੀ ਲੈਣ ਆ ਗਈ।
ਹਾਏ ਰੱਬ, ਫਿਰ ਉਹ ਉਤਾਰ ਕੇ ਦੇ ਦਿੰਦੀ ਆ।
ਦੇਖਿਆ, ਉਹ ਜਾਣ ਕੇ ਚਲਾਕੀ ਕਰਦੀ ਆ।
ਇਹ ਮੇਰੇ ਨਾਲ ਕੋਈ ਗੱਲ ਨਹੀਂ।
ਤੂੰ ਵੀ ਕਹਿੰਦੀ ਸੀ ਪੇਟੀ 'ਚ ਰੱਖ ਦੇ, ਮੈਂ ਰੱਖਤੀਆਂ ਸਾਰੀਆਂ।
ਮੇਰੀ ਗੱਲ ਸੁਣੋ, ਮੈਨੂੰ ਨਹੀਂ ਤੀ ਫੋਟੋ ਦਿਖਾਈ ਆਹ ਤੁਸੀਂ ਜਦ, ਠੀਕ ਆ, ਮੇਰੇ ਕੋਲ ਕੇਬਲ ਭੂਆ ਦਾ ਸੈਂਪਲ ਆਇਆ ਤਾਂ ਮੈਨੂੰ ਉਹ ਤੁਸੀਂ ਦੋ ਫੋਟੋਆਂ ਦੇ ਦਿੱਤੀਆਂ ਤੀਆਂ।
ਇਹ ਮੇਰੀ ਗੱਲ ਸੁਣ, ਤੇਰੇ ਜਨਮ
ਹੁਣ ਤੂੰ ਦੀਦੀ ਮੇਰਾ ਪੱਖ ਲੈਣਾ, ਦੀਦੀ ਤਾਂ ਮੇਰਾ ਪੱਖ ਲੈਣਾ।
ਮੈਂ ਤੇਰੀ ਪੱਕ ਮੈਂ ਤੇਰਾ ਪੱਕ ਲੈ ਰਹੀ, ਰੁਕ ਜਾ। ਹੁਣ ਸਾਰੀ ਇਹੀ ਫੋਟੋਆਂ ਤੈਨੂੰ ਮਾਸੀ ਨੇ ਤੇਰੇ ਜਨਮ ਦਿਨ ਨੂੰ ਹੈ।
ਹਰੇਕ ਨੂੰ ਕਹਿ ਦਿੰਦੀ ਆ।
ਮੈਂ ਕਰੂੰਗੀ, ਸ਼ੁਭ ਦਾ ਬਰਥਡੇ ਆ ਰਿਹਾ ਸੱਤ ਤਰੀਕ ਨੂੰ, ਮੇਰਾ ਜਨਮ ਦਿਨ ਦੂਰ ਆ ਮਾਸੀ, ਮੈਂ ਤੈਨੂੰ ਆਹੀ ਸਾਰੀਆਂ ਫੋਟੋਆਂ ਬੜੀਆਂ ਕਰਾ ਕੇ ਦੇ ਦੂੰਗੀ।
ਮੇਰੀ ਗੱਲ ਤਾਂ ਸੁਣ।
ਦੇਖਿਆ ਆ ਕਿਆ ਗੱਲ ਹੋਈ, ਪੈਸੇ ਲਾਉਂਗੀ।
ਦੇਖਿਆ ਦੀਦੀ, ਮੈਨੂੰ ਤੁਹਾਡਾ ਪਤਾ, ਤੁਸੀਂ ਕੀ ਗੱਲ ਕਹਿਣੀ ਸੀ ਦੀਦੀ, ਮੈਨੂੰ ਤੁਹਾਡਾ ਪਤਾ ਹੈ।
ਯਾਰ ਸੰਦੀਪ, ਯਾਰ ਕੀ ਗੱਲ ਆ, ਲੈ ਜਾ ਤੂੰ, ਕਾ ਯਾਦ ਕਰੂੰਗੀ ਤੂੰ ਵੀ। ਲੈ ਜਾਣ ਦੇ, ਕੋਈ ਨਾ, ਨਾ ਨਾ ਰੱਖੀ ਗੱਲ।
ਮੰਮੀ ਮੈਂ ਆਏ ਨਹੀਂ ਲੈ ਕੇ ਜਾਣਾ ਜਦ ਤੱਕ ਮਾਸੀ ਆਪ ਜੱਫੀ ਪਾ ਕੇ
ਕੰਟਰੋਲ ਰੱਖ ਸੰਦੀਪ, ਮੈਂ ਤੈਨੂੰ ਬਥੇਰੀਆਂ ਬਣਾ ਦੂੰਗੀ।
ਨਹੀਂ, ਜਦ ਤੱਕ ਮਾਸੀ ਆਪ ਪਿਆਰ ਨਾਲ ਨਹੀਂ ਨਾ ਕਹਿੰਦੀ ਵੀ ਲੈ ਪੁੱਤ ਤੂੰ ਫੋਟੋ ਦੀ ਗੱਲ ਕਰਦੀ, ਤੇਰੇ ਮੂਹਰੇ ਤਾਂ ਜਾਨ ਵੀ ਆ ਜਾਣਾ, ਲੈ ਜਾ।
ਜਾਂਦੀ ਜਾਂਦੀ ਜਾਨ ਆਪਣੀ। ਮੇਰੀ ਜਾਨ ਬਹੁਤ ਕੀਮਤੀ ਆ, ਮੈਨੂੰ ਬਹੁਤ ਨਿਆਣੇ ਯਾਦ ਕਰਕੇ ਰੋਣਗੇ।
ਨਹੀਂ
ਇਹ ਲੈ ਜੀ, ਕੋਈ ਨਾ, ਕੀ ਗੱਲ ਆ ਫੋਟੋ।
ਨਹੀਂ ਨਹੀਂ, ਮੈਂ ਹੀ ਨਹੀਂ ਲੈ ਕੇ ਜਾਣੀ ਨਾ, ਜਦ ਤੱਕ ਮਾਸੀ ਪਿਆਰ ਨਾਲ ਆਪ ਨਹੀਂ ਕਹਿੰਦੀ, ਜਦ ਤੱਕ ਨਹੀਂ ਮੈਂ ਜਾਣਾ ਹੈਗਾ।
ਚੱਲ ਲੈ ਜੀ, ਦੋਹੇ ਲੈ ਜੀ ਬਸ।
ਦੋਹੇ ਨਹੀਂ ਲੈ ਕੇ ਜਾਣੇ। ਆ ਦੇਖ ਔਖੀ ਹੋ ਕੇ ਕਹਿੰਦੀ, ਫੇਰ ਨਹੀਂ ਮੈਂ ਲੈ ਕੇ ਜਾਣਾ ਜੇ ਔਖੀ ਹੋ ਕੇ ਕਹਿੰਦੀ।
ਦੇਖੀ, ਮੈਂ ਹੁਣ ਪਿਆਰ ਨਾਲ ਕਹਤਾ ਦੋਹੇ ਲੈ ਜੀ
ਔਖੀ
ਕਿਆ ਚੀਜ਼?
ਫੋਟੋ।
ਹੋਣੀ
ਪਾਪਾ ਨੂੰ ਤਾਂ ਹੀ ਨਹੀਂ ਪਤਾ। ਇਹ ਕਹਿੰਦੀ ਵੀ ਮੈਂ ਤੇ ਆਹ ਜੱਸੋ ਬੂਆ ਨੂੰ ਮੈਂ ਸਪੈਸ਼ਲ ਕਹਿ ਕੇ ਬਣਵਾਈ ਸੀ।
ਅੱਛਾ।
ਇਹ ਜੱਸੋ ਨੇ ਬਣਾ ਕੇ ਦਿੱਤੀ ਸੀ ਫੋਟੋ।
ਫੋਟੋ।
ਅੱਛਾ, ਮਤਲਬ ਤੈਂ ਸਭ ਨੂੰ ਸਪੈਸ਼ਲ ਗੱਲਾਂ ਕਹੀਆਂ ਤੀਆਂ, ਮੈਨੂੰ ਆਹ ਕਰਿਓ, ਮੇਰੇ ਕੋਲ ਆਏਂ ਕਰਿਓ, ਮੈਨੂੰ
ਤਾਂ ਕਹਿੰਦੀ ਆ। ਨਹੀਂ ਨਹੀਂ,
ਨਾ, ਮੈਂ ਨਹੀਂ ਕਿਹਾ, ਮੈਂ ਨਹੀਂ ਕਿਹਾ।
ਆਹ ਗਿਫਟਾਂ ਦਿਓ। ਹੈਂ,
ਗੱਲ ਨਹੀਂ ਸਮਝੇ। ਜੱਸੋ ਨੇ ਫੋਨ ਜੱਸੋ ਨੇ ਫੋਨ ਕਰਿਆ ਤਾਂ ਕਹਿੰਦੀ ਜੈਸਮੀਨ,
ਹੁਣ ਤੂੰ ਜਿਹੜੇ ਤੇਰੇ ਸ਼ਬਦ ਐ ਸੁਖਵੀਰ ਕੁਰੇ, ਉਹ ਸ਼ਬਦਾਂ ਦੀ ਭਾਫ ਕਾ ਜਾਂਦੀ ਵੀ ਕਹਿ ਕੇ ਬਣਵਾਈ।
ਉਹ ਨਹੀਂ ਕਹਿ
ਆ ਭਾਈ ਮੈਂ ਨਹੀਂ ਲੈਣੀ, ਆ ਮੈਂ ਨਹੀਂ ਲੈਣੀ, ਉਰੀ ਪਈ ਆ।
ਗੱਲ ਨਹੀਂ ਤੁਸੀਂ ਸਮਝੇ। ਉਹ ਕਹਿੰਦੀ ਵੀ ਮੈਂ ਤੁਹਾਨੂੰ ਜੈਸਮੀਨ ਫੋਟੋ ਦੇਣਾ ਚਾਹੁੰਦੀ ਆ, ਵੀ ਕਿਵੇਂ ਦਵਾਂ?
ਹਾਂ, ਕਿਵੇਂ ਦੀ ਦੇਵਾਂ
ਇਹ ਕਹਿੰਦੀ ਵੀ ਮੈਂ- ਵੀ ਬੂਆ ਮੈਨੂੰ, ਮੈਂ ਕੋਲੇ ਬੈਠੀ ਸੀ, ਕਹਿੰਦੀ ਬੂਆ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਤੁਸੀਂ ਆ ਜਿਓ ਬਸ।
ਹੂੰ
ਉਹ ਕਹਿੰਦੀ ਨਹੀਂ ਵੀ ਮੈਂ ਤੁਹਾਨੂੰ ਗਿਫਟ ਦੇਣਾ, ਜੇ ਮੈਂ ਤੁਹਾਨੂੰ ਇਹੋ ਜਿਹਾ ਲਿਆਂਦਾ ਜੇ- ਜਿਹੜਾ ਤੇਰੇ ਕੰਮ ਨਾ ਆਵੇ ਫਿਰ ਉਹਦਾ ਫਾਇਦਾ ਕੀ ਹੈ?
ਫਿਰ?
ਤਾਂ ਕਰਕੇ ਫਿਰ ਬੂਆ ਨੂੰ ਫੋਟੋਆਂ ਭੇਜਤੀਆਂ ਤੀਆਂ।
ਫਿਰ ਫਿਰ ਇਹ ਇਹ ਕਹਿੰਦੀ ਵੀ ਮੈਨੂੰ ਫੋਟੋ ਪਾ।
ਫਿਰ ਕਿਆ ਜਿਹੜੀ ਤੇਰੀ ਚੀਜ਼ ਨੂੰ ਚੱਕ ਲੈ ਜਾ, ਗੱਲ ਖਤਮ ਹੈ।
ਹਾਂ, ਵੀ ਮੈਨੂੰ ਫੋਟੋ ਪਾ, ਵੀ ਮੈਂ ਫੋਟੋ ਤਿਆਰ ਕਰਕੇ ਦੇ ਦੇਣੀ।
ਉਧਰ ਦੇਖੋ ਟੇ ਟੇ।
ਹਾਂ, ਕਦੇ ਕਦੇ ਸਕੂਟਰੀ ਨੂੰ ਕਹੀ ਜਾਂਦੀ ਮੇਰੀ ਸਕੂਟਰੀ ਦੇ ਦਿਓ ਮੇਰੀ, ਕਦੇ ਕੋਲ ਕਦੇ ਕੋਲ।
ਸਕੂਟਰੀ ਨਹੀਂ ਸਮਝੋ ਮੇਰੀ ਗੱਲ, ਸਾਡੀ ਬੂਬੂ ਉਹ ਉੱਠਦੀ ਉੱਠੂਗੀ ਬਾਅਦ ਚ, ਫੂਲ ਦਾ ਨਾ ਪੀਜ਼ਾ ਖਾਂਦਾ ਨਾ ਲੈ ਆ
ਮੈਂ ਕਾਤੇ ਕਰਦੀ ਆ
ਨਹੀਂ,
ਜੂਗੀ ਸ਼ੀਪ ਮੈਨੂੰ ਕਹਿੰਦੀ ਛੂਲ ਭੇਜਣਾ ਅੱਜ, ਕਹਿੰਦੀ ਵੀਰ ਜੀ ਨੂੰ ਜਾ ਕੇ ਕਹਿੰਦੀ।
ਕਹਿੰਦੀ ਸ਼ੂਲ ਨਹੀਂ, ਫੂਲ ਫੂਲ।
ਮੈਂ ਕਿਹਾ- ਕਹਿੰਦੀ ਪਾਪਾ ਮੈਂ ਚੂਲ ਨਹੀਂ ਜਾਣਾ, ਮੈਂ ਤਾਂ ਫੂਲ ਜਾਣਾ।
ਹੋਰ ਇੱਕ ਬੜਾ ਸੋਹਣਾ ਮੇਰੇ ਜੀਜਾ ਮੈਨੂੰ ਪੀਜ਼ਾ ਖਿਲਾਊਗਾ।
ਕੁਛ ਨਾ ਦੀਦੀ, ਰਵਿੰਦਰ ਨਾਲੋਂ ਨਾ ਜ਼ਿਆਦਾ ਉਹਨੂੰ ਬੜੇ ਭਾਜੀ ਦਾ ਹੋ ਗਿਆ। ਬੜੇ ਭਾਜੀ ਨੂੰ ਸਾਰੀਆਂ ਚੀਜ਼ਾਂ ਪਾ ਕੇ
ਸਹੀ ਗੱਲ ਹੈ। ਹਾਂ,
ਲੈ ਦੇਖਿਆ ਨੀ ਹਸਪੀਟਲ
ਦਿੰਨੇ ਆ।
ਬਹੁਤ।
ਚ ਬੰਟੀ ਦੀ ਉਂਗਲੀ ਫੜ ਕੇ ਚੱਲ ਬਾਹਰ ਨੂੰ ਚੱਲੀਏ ਫਰੂਟੀ ਲੈਣ।
ਹੋਰ ਕਿਆ।
ਲਾਪਰੀ ਕਹਿੰਦੀ ਨਿਆਣਿਆਂ ਨੂੰ ਪੱਟਣ ਚ ਸਾਰਿਆਂ ਨਾਲੋਂ ਜ਼ਿਆਦਾ ਬੰਟੀ ਦਾ ਹੱਥ ਹੁੰਦਾ।
ਉਹ ਵਿਚਾਰਾ ਹੁਣ ਕਿਆ ਕਰੇ।
ਨਹੀਂ, ਸਹੀ ਗੱਲ ਆ। ਉਹ ਨਾ ਕਿਸੇ ਨੂੰ ਵੀ ਨਿਆਣੇ ਨੂੰ ਨਾ- ਸਾਡੇ ਨਿਆਣੇ ਨੂੰ ਵੀ ਨਾ ਕਦੀ ਝਿੜਕ ਕੇ ਨਹੀਂ ਦੇਖਿਆ ਜੀ ਅੱਜ ਤੱਕ, ਕਦੀ ਵੀ ਨਹੀਂ।
ਹਾਂ, ਸੁਭਾਅ ਆਪਣਾ ਆਪਣਾ ਹੁੰਦਾ ਹੈ ਨਾ। ਹਾਂ,
ਹਾਂ, ਆਪਣਾ ਉਹ ਆਪਣੇ ਤੋਂ ਭਲਾ ਉਹ ਕਿਸੇ ਨੂੰ ਕਿਆ ਉਹ ਕਰਨ ਦੇ ਦੂਗਾ, ਪਰ ਉਹਨੂੰ ਸਾਡੇ ਨਾਲ ਹੁਣ ਜਿੱਦਾਂ ਹੁਣ ਅਸੀਂ ਕਹਿ ਰਹੇ ਨਾ, ਅਸੀਂ ਡਰਾਬਾ ਦੇ ਦਿੰਦੇ ਆ ਵੀ ਆਪਣੇ, ਮੈਂ ਆਪਣੇ ਮੁੰਡੇ ਨੂੰ ਖੁਦ ਦੇ ਦਿੰਦੀ, ਜੇ ਨਹੀਂ ਅੜਦਾ ਕਰਾਂ ਬਿੰਦੇ ਮਾਮੇ ਨੂੰ ਫੋਨ, ਕਰਾਂ ਬਿੰਦੇ ਮਾਮੇ ਨੂੰ ਫੋਨ।
ਕਿਆ ਕਹਿ ਦੂਗਾ। ਹਾਂ,
ਉਹੀ ਆ ਇੱਕ ਹਿਟਲਰ।
ਉਹ ਤਾਂ ਹਾਂ, ਉਹ ਤਾਂ ਡਰ ਜਾਂਦਾ ਜੀ ਮੇਰੇ ਇੱਕ।
ਚੱਲ ਕੋਈ ਨੀ, ਇੱਕ ਅੱਧੇ ਦਾ ਹੋਣਾ ਚਾਹੀਦਾ ਡਰ।
ਹਾਂਜੀ, ਉਹ ਨਹੀਂ ਡਰ ਉਹਦੇ ਵੀ ਬਥੇਰਾ, ਪਰ ਉਹ ਕਹਿਣ ਨਹੀਂ ਦਿੰਦਾ ਨਿਆਣੇ ਨੂੰ ਕੁਝ ਵੀ।
ਹੂੰ।
ਲੈ ਜਾ ਲੈ ਜਾ, ਸੀ ਨਾ ਵਿੱਚ ਪਾਪਾ ਜੀ ਦੀ ਫੋਟੋ ਪਾਉਂਗੇ,
ਜੇ ਸਾਡੇ ਵਰਗੇ ਨੂੰ ਕਹਿੰਦਾ ਝਿੜਕਣ ਲੱਗ ਜੂਗਾ, ਨਹੀਂ ਕਹਿੰਦਾ
ਨਹੀਂ ਮੰਨ ਜਾ,
ਇਹ ਚ ਪਾਪਾ ਜੀ ਦੀ ਫੋਟੋ ਨਹੀਂ ਹੈਗੀ,
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਹੈ ਨਾ ਵੀਰ ਜੀ?
ਅਸੀਂ ਪਾਪਾ ਜੀ ਦੀ ਪਾ ਕੇ ਵਿੱਚ ਫੇਰ ਬਣਵਾ ਕੇ ਲਾਉਂਗੇ।
ਹਾਂ, ਸਾਡੀਆਂ ਤਾਂ ਹੈਗੀਆਂ।
ਹਾਂ
ਇਹ ਹਾਂ,
ਨਾ। ਜੈਸਮੀਨ, ਤੂੰ ਆ ਲੈ ਜਾ ਤੇ ਕੋਈ ਨਾ, ਅੱਗੇ ਤੈਨੂੰ ਮੌਕੇ ਬਥੇਰੇ ਆਣੇ, ਤੂੰ ਇਹੋ ਜਿਹੀ ਬਣਾ ਕੇ ਮਾਸੀ ਨੂੰ ਦੇ ਜੀ ਫਿਰ ਸਾਰੀ ਫੈਮਿਲੀ ਦੀ, ਨਾਲੇ ਕੋਈ ਮੈਂ ਬੰਦਾ ਵਿੱਚ ਮਿਸ ਨਹੀਂ ਹੋਣਾ ਚਾਹੀਦਾ।
ਹੋਰ ਕਿਆ। ਹਾਂ, ਇਹ ਵੀ ਗੱਲ ਹੈਗੀ ਆ, ਸੋਚਣ ਵਾਲੀ ਗੱਲ ਆ। ਪਰ ਹੁਣ ਮੇਰਾ ਮੂਡ ਚੇਂਜ ਹੋ ਗਿਆ, ਹੁਣ ਮੈਂ ਆਹ ਫੋਟੋ ਨਹੀਂ ਲੈਣੀ, ਮਾਸੀ ਇਹਦੇ ਨਾਲ ਬੜੀ ਕਰਾ ਕੇ ਦੇ ਦੀ।
ਬਦਲਦੀ ਕਿਵੇਂ ਆ?
ਆਹੋ ਦੀਦੀ, ਚੱਲੀਏ ਫਿਰ, ਹੁਣ ਆਪਾਂ ਲੇਟ ਵੀ ਹੁੰਨੇ ਆ।
ਚਲੋ।
ਯਾਰ, ਜੈਸਮੀਨ ਕਹੀ ਜੀ ਹੈ ਨਾ, ਇਹ ਸਾਰਿਆਂ ਦਾ ਮਾਣ ਰੱਖਣਾ ਚਾਹੁੰਦੀ ਆ।
ਚਲੋ ਜੀ ਠੀਕ ਆ ਫਿਰ। ਹੂੰ ਜੇ ਮਾਸੀ ਸਾਡੀ ਪਿਆਰ ਨਾਲ ਕਹਿੰਦੀ ਪੁੱਤ ਲੈ ਲੈ, ਫੇਰ ਗੱਲ ਕੁਛ ਹੋਰ ਤੀ।
ਆ ਮਜ਼ਾਕ 'ਚ ਜੋ ਮਰਜ਼ੀ ਕਹੀ ਜਾ।
ਪੁੱਤ ਪਿਆਰ ਨਾਲ ਲੈ ਦਿਆ।
ਨਹੀਂ, ਹੁਣ ਨਹੀਂ ਲੈਣੀ, ਹੁਣ ਨਹੀਂ ਲੈਣਾ।
ਪੁੱਤ ਕਾਹਦੇ ਡੰਡੇ ਨਾਲ ਦਿੰਦੀ ਆ ਫਿਰ।
ਇਹ ਜੈਸਮੀਨ ਨੂੰ ਆ ਗਈ ਮਾਸੀ, ਪੁੱਤ ਪਿਆਰ ਨਾਲ ਲੈ ਜਾ, ਲੈ ਜਾ ਮਾਸੀ ਨੂੰ।
ਮੈਂ ਕੱਟ ਕੇ ਹੱਲੇ ਜਾ ਮੈਨੂੰ, ਮੈਂ ਵਿਹਲੀ ਆ, ਮੈਨੂੰ ਬਹੁਤ ਕੰਮ ਆ, ਮੈਂ ਆਪਣੇ ਪਿੰਡ ਨੂੰ ਜਾਣਾ ਅੱਜ ਦੋ ਦਿਨ।
ਲੈ ਫੂਲ ਉਹਨੇ ਫੂਲ ਨੂੰ ਲੈ ਕੇ ਜਾਣਾ ਸੀ, ਸ਼ੁਭ ਨੂੰ ਫੂਲ ਨੂੰ ਲੈ ਕੇ ਜਾਣਾ, ਸ਼ੁਭ ਨੂੰ ਫੂਲ ਨੂੰ।
ਆ ਫੋਨ ਕਰੀ ਜਾਂਦੇ ਆ। ਨਾ ਬਾਈ, ਸ਼ੁਭ ਨੇ ਜਾਇਆ ਕਰਨਾ ਸੋਮਵਾਰ ਤੇ ਸਕੂਲ।
ਬਾ ਕਰ ਦੇਣਾ ਸੀ ਸੋਮਵਾਰ ਨੂੰ ਫੋਨ ਸਵੇਰੇ ਸਾਜਰੇ।
ਨਹੀਂ ਪੁੱਤ, ਹੁਣ ਨਹੀਂ ਉਹਨੇ ਜਾਣਾ ਪੂਲ।
ਹਮ।
ਹੁਣ ਉਹਨੇ ਜਾਣਾ ਸਕੂਲ।
ਨਹੀਂ ਆਏ ਆ ਨਾ, ਜੇ ਹੁਣ ਤੇ ਜਸਮੀਨ ਉਹ ਬੈਠਣਾ ਸਿੱਖੂਗੀ ਤਾਂ ਗਾਹਾਂ ਪੜਨ ਲੱਗੂਗੀ।
ਸਹੀ ਗੱਲ ਹੈ।
ਹੂੰ
ਜੇ ਹੁਣੇ ਆਪਾਂ ਨਾ ਉਹਦੀ ਢਿੱਲ ਵਰਤੀ ਗਏ, ਫਿਰ ਉਹਨੇ ਨਾ ਤਾਂ ਬੈਠਣਾ ਸਿੱਖਣਾ ਨਾ ਪੜਨਾ ਸਿੱਖਣਾ।
ਫਿਰ ਨਿਆਣੇ ਨੂੰ ਖੇਲਣ ਦਾ ਹੀ ਕੋਈ
ਆਏ ਨਹੀਂ ਕਹਿੰਦੇ ਸਕੂਲ ਤੇ ਬਾਅਦ ਭੇਜ ਦਿਆ ਕਰਿਓ।
ਜਸਮੀਨ ਛੁੱਟੀਆਂ 'ਚ ਜਾਇਆ ਕਰੂਗੀ ਉਹ ਤੇਰੇ ਕੋਲ।
ਸਕੂਲ ਤੇ ਬਾਅਦ, ਸਕੂਲ ਤੇ ਬਾਅਦ ਭੇਜ ਦਿਆ ਕਰਿਓ ਕਦੇ ਕਦੇ।
ਨਾ ਨਾ ਮੈਂ ਜਾਣਾ ਹੀ ਨਹੀਂ।
ਮਾਸੀ ਮੈਂ ਕਿਹੜੇ ਰੋਜ਼ ਮੰਗਾਉਣੀ ਆ।
ਨਹੀਂ, ਜਿਵੇਂ ਹੁਣ ਬਲਵਿੰਦਰ ਗਈ ਤੀ, ਉਹ ਕਿਤੇ ਕਹਿੰਦੀ ਤੀ ਵੀ ਜਸਮੀਨ ਦੀ ਪੜ੍ਹਾਈ ਖਰਾਬ ਹੋਵੇ, ਉਹ ਪਿਆਰ ਕਰਦਾ ਤੈਨੂੰ ਵੀ ਕਰਦੀ ਤੀ।
ਜਸਮੀਨ ਥੋੜਾ ਦਿਮਾਗ ਤੇ ਖਰਾਬ ਹੋ ਗਿਆ, ਐਵੇਂ ਨਾ ਕਹੋ ਵਿਚਾਰੇ ਨੂੰ।
ਮੈਂ ਸਕੂਲ ਲੈ ਇਹ ਸਕੂਲ ਜਾਂਦਾ ਨੇ।
ਤੇਰਾ ਪੁੱਤ ਸਕੂਲ ਜਾਂਦਾ ਨਾ ਡੇਲੀ, ਤਾਂ ਕੁੜੀ ਵੀ ਸਕੂਲ ਜਾਊਗੀ, ਬਸ ਗੱਲਾਂ।
ਹੂੰ ਤਾਂ ਠੀਕ ਆ, ਫਿਰ ਠੀਕ ਆ,
ਇਹ ਪਤਾ ਕਿਆ ਕਹਿੰਦਾ, ਮੈਨੂੰ ਰਸਤਾ ਦੱਸ ਦੋ, ਕਹਿੰਦਾ ਜਿੱਦਣ ਕਹਿੰਦਾ ਦੀਦੀ ਛੁੱਟੀ ਹੋਈ ਕਰਕੇ ਮੈਂ ਦੀਦੀ ਕੋਲ ਲੰਘ ਜਾ। ਕਹਿੰਦਾ
ਠੀਕ ਆ, ਠੀਕ ਆ।
ਸਿੱਧਾ ਰਸਤਾ ਪੁੱਤ, ਉੱਥੇ ਤੇ ਕਿਹੜਾ ਤੇ ਮੋੜ ਕੇ ਖਾਣੇ ਕਿਤੇ।
ਨਹੀਂ, ਇਹਦੇ ਜੀਜੇ ਦਾ ਕੀ ਪਲਾਨ ਕੱਲ ਨੂੰ ਪਤੰਗਾਂ ਦਾ?
ਭੋਗ ਨਹੀਂ ਹੈਗਾ, ਉੱਥੇ ਨੀ ਜਾਣਾ।
ਇੰਨਾ ਕੁ ਤਾਂ ਸ਼ੁਭ ਨੂੰ ਵੀ ਪਤਾ ਹੈ ਵੀ ਰਸਤਾ ਕਿੱਧਰ ਨੂੰ ਜਾਂਦੇ, ਕਹਿੰਦੀ ਅਸੀਂ ਇੱਧਰ ਨੂੰ ਆਏ ਤੇ
ਹਾਂ, ਚਲੋ ਜੀ ਫਿਰ ਠੀਕ ਆ, ਹੁਣ ਅਸੀਂ ਚੱਲਦੇ ਆ ਘਰ
ਅਸੀਂ ਉੱਥੇ ਰੋਪੜ ਨੂੰ
ਇਹ ਆਏ ਕਹਿੰਦਾ ਨਾ ਵੀ ਖੇਤਾਂ 'ਚ ਹੁੰਦਾ
ਨੂੰ,
ਹਾਂ
ਤਾਂ ਸਾਈਕਲ 'ਤੇ ਚੱਲ ਜੇ ਕਰੋ,
ਅਗਲੇ ਬਲੌਗ ਵਿੱਚ ਮਿਲਾਂਗੇ।
ਨਹੀਂ, ਉਸ ਦਿਨ ਅਸੀਂ ਰੋਪੜ ਨੂੰ ਗਏ ਤੇ।
ਦੀਦੀ ਚਲੋ ਚੱਲੀਏ ਫਿਰ, ਹਨਾ?
ਚਲੋ ਚਲੋ
ਰਹਿ ਜਾ, ਸ਼ਾਮ ਨੂੰ ਚੱਲ ਜਾ ਰੋਟੀ ਪਾਣੀ ਖਾ ਕੇ।
ਨਾਲੇ ਤਾਂ ਬੰਦ ਨਹੀਂ ਕਰਦੀ ਤਾਂ ਬੰਦ ਨਹੀਂ ਕਰਦੀ, ਕਹੀ ਜਾਂਦੇ ਚੱਲੀਏ ਚੱਲੀਏ।
ਹਮ, ਹੋਰ ਕੁਛ? ਉਹ ਨਹੀਂ, ਪੁੱਛ ਲਓ ਦੀਦੀ। ਦੀਦੀ ਤੁਸੀਂ ਕਾਤੇ ਨਹੀਂ ਕਹਿੰਦੇ ਵੀ ਚੱਲੋ?
ਚਲੋ, ਮੈਂ ਤਾਂ ਆਪ ਕਹਿੰਦੀ ਚੱਲ।
ਦੀਦੀ ਕਾਹਦੇ ਕਹੋਗੇ? ਦੀਦੀ ਤੇ ਤਾਂ ਆਪ ਦਿਲ ਲੱਗ ਗਿਆ। ਦੀਦੀ ਕਾਹਦੇ ਕਹੋਗੇ ਤੇਰੀ
ਇਹਨੂੰ ਮੈਂ ਕਹਿੰਦੀ ਅੱਜ ਦੀਦੀ ਨੂੰ ਉਰੀ ਛੱਡ ਜੋ, ਇਹ ਰੈਸਟ ਕਰ ਜੂਗੀ, ਤੁਸੀਂ ਜਾਓ
ਹੂੰ ਮੇਰਾ ਨਹੀਂ ਜੀ ਲੱਗਣਾ, ਮੇਰਾ ਜੀ ਲੱਗਣਾ ਦੀਦੀ ਦੇ ਬਿਨਾਂ।
ਜੀ ਜੀ ਕਿਆ ਗੱਲ ਆ?
ਹਾਂ
ਹਾਂ ਚੱਲ ਆਪਣਾ ਸਕੂਟਰੀ ਚੱਕ ਕੇ ਆਉਣਾ।
ਆਪਣੇ ਸਹੁਰਿਆਂ ਨੂੰ ਜਾ।
ਠੀਕ ਆ, ਠੀਕ ਆ ਭਾਈ, ਦੇਖ ਲਈ ਫਿਰ ਅੱਜ ਕੱਲ ਨੂੰ ਸਵੇਰੇ ਸਾਜਰੇ ਵਾਲੀ ਬੱਸ।
ਕੋਈ ਨਾ, ਭੇਜ ਦਾਂਗੇ ਅਸੀਂ।
ਠੀਕ, ਚੰਗਾ ਚੰਗਾ। ਆ ਦੇਖ ਲਓ ਜੀ ਇੱਧਰ ਸਲੇਟੀਆਂ ਚੋਰ, ਸਲੇਟੀਆਂ ਚੋਰ।
ਮਾਸੜ ਨੇ ਚਾਕਲੇਟ ਲਾਏ ਤੇਰੇ?
ਆ ਦੇਖੋ, ਆ ਦੇਖੋ, ਆ ਦੇਖੋ ਪਰਸ 'ਚ, ਆ ਦੇਖੋ ਪਰਸ 'ਚ।
ਉਹ ਟੌਫੀਆਂ ਪਈਆਂ ਚੂਰੇ ਮਰ ਜਾਣੇ।
ਅੱਛਾ ਹੁਣ ਤਾਂ ਇਹ ਕਿੰਨੇ ਸੋਹਣੇ ਸੋਹਣੇ ਸੂਟ ਰੱਖੇ ਵੇ, ਦੱਸ ਮੈਨੂੰ ਗਰੀਬ ਨੂੰ ਬੇਕਾਰ ਸਵਾਤੇ।
ਇਹ ਕਿਹੜਾ ਸੋਹਣਾ
ਦੀਦੀ
ਦੱਸੀ, ਕਿਹੜਾ ਇਹਨਾਂ ਚੋਂ? ਦੇਖੀ ਕਿਆ ਬੋਲਦੀ ਆ ਹੁਣ ਇਹ, ਫਿਰ ਕਹਿੰਦੀ ਕੁੱਟਦੀ ਆ ਇਹਨੂੰ, ਕਹਿੰਦੀ ਮੈਨੂੰ ਬੇਕਾਰ ਸਵਾ ਕੇ ਦੇ ਤੇ ਆਪ ਸੋਹਣੇ ਸੋਹਣੇ ਸਵਾਉਣੀ ਐ।
ਕਿੰਨੇ ਸੋਹਣੇ, ਦੇਖ ਲੈ।
ਇਹ ਯਾਰ ਤੈਨੂੰ ਛੇੜਦੀ ਆ ਸੰਦੀਪ,
ਨਹੀਂ, ਆਪਣੇ ਨੂੰ ਬੇਕਾਰ ਸੂਟ ਕਿਹੜਾ ਦਵਾਇਆ?
ਬਹੁਤ ਵਧੀਆ ਦਵਾਈ ਆ, ਤੈਨੂੰ ਛੇੜਦੀ ਆ, ਤੈਨੂੰ ਨੀ ਪਤਾ ਵੀ ਅੱਗੇ ਕੰਡੇ ਕਿੰਨੇ ਲਾਉਂਦੀ ਤੈਨੂੰ, ਤੇਰੀ ਯਾਰੀ ਟੁੱਟ ਜੂਗੀ।
ਹੁਣ ਪਤਾ ਹੈ ਸਹੁਰੇ ਜਾ ਗਈ, ਇੱਥੇ ਦੀ ਗੱਲ ਹੋਰ ਤੀ, ਉੱਥੇ ਮੇਰੇ ਕੁੜਮ ਦੇਖਦੇ, ਕੁੜਮਣੀਆਂ
ਮਾਸੀ
ਕੋਈ ਨੀ।
ਦੇਖਦੀ।
ਸਹੁਰਿਆਂ ਦੀ ਹਵਾ ਲੱਗ ਗਈ।
ਮੇਰੀ ਗੱਲ ਸੁਣ ਇੱਕ ਮਿੰਟ ਦੀਦੀ। ਮਾਸੀ ਤੇਰਾ ਮੇਰਾ ਪਿਆਰ ਬਦਲ ਗਿਆ ਸਹੁਰੇ ਜਾ ਕੇ?
ਬਦਲਿਆ ਨਹੀਂ, ਥੋੜੇ ਜਿਹੇ ਰਿਸ਼ਤੇ ਦਾ ਬਦਲ ਗਏ।
ਬਸ ਫਿਰ ਤੇਰਾ ਮੇਰਾ ਰਿਸ਼ਤਾ ਕੋਈ ਨਹੀਂ ਬਦਲਿਆ।
ਮੇਰੀ ਗੱਲ ਸੁਣ, ਰਿਸ਼ਤੇ ਬਦਲ ਗਏ ਉਹ ਮੰਨਦੀਆਂ ਸੀ ਗੱਲ ਹੈ ਨਾ, ਪਰ ਸਾਨੂੰ ਪਤਾ ਨਾ ਵੀ ਸੰਦੀਪ ਔਰ ਜੈਸਮੀਨ ਵਾਸਤੇ ਕਿਆ ਹੈ।
ਹਾਂਜੀ।
ਬੋਲੀ ਬੇਸ਼ੱਕ ਦੀ ਜਾਵੇ, ਅਜੇ ਮੈਂ ਕਰ ਦੂੰਗੀ ਤੋ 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 ਸੰਦੀਪ ਨਹੀਂ ਕਰ ਸਕਦੀ।
ਉਹ ਤੇਰਾ ਸੈਂਟ ਵੀ ਪਿਆ ਉਰੀ,
ਲੈ ਦੇ ਦੇ, ਲੈ ਦੇ ਦੇ।
ਜਿਹੜਾ ਰਵਿੰਦਰ ਦਾ ਸੈਂਟ ਪਿਆ ਤਾਂ ਪਰਸ ਚੋਂ ਕਿੱਥੇ ਆ?
ਮੈਨੂੰ ਕਿਆ ਪਤਾ।
ਇਹ ਉੱਪਰ ਤਾਂ ਇਹ ਪਰਸ ਕੱਢ ਕੇ ਦਿੱਤਾ।
ਦੇਖ ਦੇਖ, ਇਹ ਅਜੇ ਗਾਲਾਂ ਕੱਢਣ ਲੱਗੀ ਹੋਈ ਸੀ ਹੁਣ ਇਹਦੀ ਚਿੱਤ ਤੇ
ਨਹੀਂ ਨਹੀਂ, ਉਹ ਤਾਂ ਰਵਿੰਦਰ ਨਹੀਂ, ਉਹ ਰਵਿੰਦਰ ਦਾ ਸੈਂਟ
ਉਹ ਰਵਿੰਦਰ ਦਾ।
ਆ ਤਾਂ ਵੈਸੇ ਵਿੱਕੀ ਦਾ ਹੈ। ਚੱਲ ਰਵਿੰਦਰ ਲਾ ਲੂਗਾ, ਚਾਹੇ ਇਹਦਾ ਘਰ ਵਾਲਾ ਲਾ ਲਵੇ। ਖੜ ਦੀ ਸਮੈਲ ਦੇਖਦੀ।
ਹਟ ਜਾ।
ਦੀਦੀ ਦੀਦੀ ਕਹਿੰਦੀ ਹੋਣੀ ਆ ਮੈਂ ਕਿੱਥੇ ਆ ਗਈ ਆ, ਸੱਸ ਬਦਲੀਆਂ ਪੱਕੀਆਂ।
ਨਹੀਂ ਨਹੀਂ, ਆਏ ਤਾਂ ਸੋਚ ਵੀ ਬਦਲ ਗਈ ਮੈਂ ਕਿ
ਵੀਕੇ ਸਿੰਘ, ਆ ਤੈਂ ਸੈਂਟ ਲਾਉਣਾ ਹੈ?
ਨਹੀਂ, ਮੈਂ ਨਹੀਂ, ਨਹੀਂ।
ਹੈਂ? ਬਸ ਫਿਰ ਲੈ ਜਾ। ਦੇ ਆਪਣੇ ਘਰ ਵਾਲੇ ਨੂੰ ਲਾ ਲਈ। ਸਾਡੇ ਸੀਸਾ ਖਾਲੀ ਕਰੂੰਗੀ ਨਾ ਤਾਂ ਟੁੱਟ ਕੇ ਬਾਹਰ ਕੱਢ।
ਇਹ ਨਹੀਂ, ਰੱਖ ਲਓ ਸੈਂਟ, ਪਰਫਿਊਮ ਪਏ ਆ ਉਹਦੇ ਕੋਲ, ਰਜਾਈ ਪਏ।
ਇਹ ਬੁਕੇ ਆ ਫੜੀ ਮੜਾ ਜਾ।
ਨਹੀਂ, ਇਹ ਤਾਂ ਮੈਂ ਹਸਬੈਂਡ ਨੂੰ ਦਿੱਤਾ ਸੀ ਲਾਉਣਾ ਬਾਅਦ
ਇਹ ਜਸਮਦੀਪ, ਇਹ ਆ ਫੜੀ।
ਅੱਛਾ, ਭਾਜੀ ਲਾ ਲੈਣਗੇ।
ਇਹਦਾ ਪਾ ਵੀ ਉਹ ਲਾ ਲੂ ਮੁੰਡਾ ਮੇਰਾ।
ਸਤਿ ਸ੍ਰੀ ਅਕਾਲ ਜੀ।
ਉਹ ਅਰਕ ਦੇ ਦੋ ਚਾਚ, ਹਾਂ
ਸਤਿ ਸ੍ਰੀ ਅਕਾਲ ਬੁੱਗੇ, ਸਤਿ ਸ੍ਰੀ ਅਕਾਲ।
ਕੀ ਜੈਸਮੀਨ
ਆ ਦੇ ਦੋ ਦੀਦੀ। ਦੀਦੀ ਦੇਖ ਲਓ ਕਿੰਨਾ ਕੁ ਪਾਉਣਾ।
ਕੋਈ ਨੀ। ਉਹ ਪੀਣ ਦਾ ਪਤਾ ਬੁਕੇ?
ਮੈਨੂੰ ਤਾਂ ਪਤਾ ਨਹੀਂ।
ਉਬਾਲ ਕੇ ਬਸ।
ਦੱਸ।
ਆਵਾਜ਼
ਚਾਚਾ ਜੀ ਡਾਕਟਰ ਨੂੰ ਪੁੱਛੋ ਚਲੋ।
ਕਿਸ ਤਰ੍ਹਾਂ ਪੀਣਾ ਚਾਚਾ ਜੀ?
ਇਹਨੂੰ ਉਬਾਲ ਇੱਕ ਗਲਾਸ ਆ ਪਾਣੀ ਪਾ ਕੇ ਉਬਲਣਾ ਧਰ ਦੇਣਾ, ਜਦ ਅੱਧਾ ਰਹਿ ਗਿਆ ਵਿੱਚ ਜਿੰਨਾ ਕੁ ਦੁੱਧ ਪਾਉਣਾ ਆਪਣਾ ਮਿੱਠਾ ਪਾ ਕੇ ਪੀਣਾ।
ਹਾਂਜੀ।
ਚਾਹ ਚ ਕਿਵੇਂ ਪਾਵਾਂ ਇਹਨੂੰ?
ਚਾਹ 'ਚ ਚਾਹ ਪੱਤੀ ਦੀ ਜਗ੍ਹਾ ਪਾ ਲਾ, ਚਾਹ ਪੱਤੀ ਨਾ
ਚਾਹ ਪਾਉਣਾ ਚਾਹ ਜਾ।
ਜਦ ਪਾਣੀ 'ਚ ਚਾਹ ਪੱਤੀ
ਪਾਉਣਾ।
ਅੱਛਾ ਜੀ।
ਰਝਾਉਣੀ ਆ, ਉਵੇਂ ਹੀ ਇਹਨੂੰ ਰਝਾ ਲਈ।
ਨਹੀਂ, ਸਾਰਾ ਕੁਝ ਮਿੱਠਾ ਮੁੱਠਾ ਚਾਹ ਪੱਤੀ ਪਾ ਕੇ ਉਹਦੇ ਵਿੱਚ ਇੱਕ ਡੰਡਾ ਪਾ ਦੇਵਾਂ।
ਬਸ ਬਸ ਮਾਸੀ, ਬਹੁਤ ਆਈ।
ਹਾਂ,
ਬਸ ਠੀਕ ਆ, ਥੋੜੇ ਜਿਹਾ ਧੋ ਕੇ।
ਨਹੀਂ ਪਤਾ ਕਿਆ ਕਰੀ, ਮਿੱਠਾ ਪਾ ਲਈ, ਪਾਣੀ ਪਾ ਲਿਆ, ਚਾਹ ਪੱਤੀ ਦੀ ਜਗ੍ਹਾ ਇਹਨੂੰ ਗੇਰਦੀ ਦੋ ਤਿੰਨ ਪੱਤੀਆਂ, ਐਨਾ ਕਮਾਲਾ।
ਹਾਂਜੀ। ਇਹਨੂੰ ਠੀਕ, ਅੱਛਾ, ਠੀਕ ਹੈ ਜੀ।
ਦੋ ਵਾਰ ਉਬਾਲ ਲਿਆ, ਇੱਕ ਵਾਰ ਸਾਰਾ ਅਰਕ ਨਹੀਂ ਨਿਕਲਦਾ, ਦੋ ਵਾਰ,
ਹਾਂ, ਦੋ ਵਾਰ ਵਾਲੀ ਦੇ ਕੇ।
ਅੱਛਾ,
ਦੋ ਵਾਰ ਚ ਨਿਕਲ।
ਦੂਈ ਵਾਰ ਫੇਰ ਉਬਾਲਾ।
ਦੋ ਵਾਰੀ।
ਸਾਡੇ ਤਾਂ ਨੀਰਾ ਕਿਸੇ ਨੇ ਫੂਲ ਪੀਣਾ ਨਹੀਂ, ਮੈਂ ਆਇਓ ਪਾਉਂਗੀ ਇਹਨੂੰ ਚਾਹ ਪੱਤੀ ਦੇ ਨਾਲ।
ਠੀਕ ਹੈ ਜੀ।
ਹਾਂ, ਹੋਰ ਕਿਆ, ਹੋਰ ਕਿਆ।
ਹਾਂ, ਦੋ ਡੰਡੇ ਗੇਰ ਤੇ।
ਇਹ ਜੈਸਮੀਨ ਸਮਾਨ ਪਾ ਚੱਲੇ ਹੋਊਂਗੇ ਤੁਸੀਂ, ਉਹ ਵੀ ਚੱਕਣੇ ਆ।
ਦੀਦੀ ਹੋ ਜਾਣਾ ਪੂਰਾ, ਨਹੀਂ ਆਪਾਂ ਦੁਕਾਨ ਪਰ ਰੱਖ ਦਾਂਗੇ, ਇਹਨਾਂ ਨੇ ਚੱਕ ਲਿਆਉਣਾ। ਚਲੋ।
ਚੱਲ।